ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਇਸ ਸੰਸਾਰ ਦੇ ਵਿੱਚ ਜਿਹੜਾ ਮਨੁੱਖ ਸਦਾ ਵਾਸਤੇ ਚਾਹੁੰਦਾ ਹੈ ਕਿ ਮੇਰੀ ਰੱਖਿਆ ਹੋਵੇ, ਕੋਈ ਨਾ ਕੋਈ ਸ਼ਕਤੀ ਮੇਰੇ ਇਰਦ ਗਿਰਦ ਰਹੇ ਜਿਹੜੀ ਹਰ ਸਮੇਂ ਮੇਰੀ ਦੁਨਿਆਵੀ ਤੌਰ ਤੇ ਤੇ ਅਧਿਆਤਮਿਕ ਤੌਰ ਤੇ ਰਾਖੀ ਕਰੇ, ਤੇ ਸਾਧ ਸੰਗਤ ਜੀ, ਉਸ ਗੁਰਸਿੱਖ ਨੂੰ, ਉਸ ਜਗਿਆਸੂ ਨੂੰ, ਉਸ ਮਨੁੱਖ ਨੂੰ ਉਸ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਣਾ ਚਾਹੀਦਾ ਹੈ, ਕਿਉਂਕਿ ਉਸ ਪਰਮਾਤਮਾ ਦੀ ਸ਼ਰਨ ਹੀ ਐਸਾ ਟਿਕਾਣਾ ਹੈ, ਐਸੀ ਜਗ੍ਹਾ ਹੈ ਜਿੱਥੇ ਹਰ ਆਉਣ ਵਾਲੀ ਮੁਸ਼ਕਲ ਤੋਂ, ਹਰ ਆਈ ਹੋਈ ਮੁਸ਼ਕਲ ਤੋਂ ਸਾਧ ਸੰਗਤ ਜੀ ਸਾਡੀ ਰਾਖੀ ਹੁੰਦੀ ਹੈ, ਕਿਉਂਕਿ ਉਹ ਪਰਮਾਤਮਾ ਦੀ ਕਲਾ ਆਪ ਸਾਡੀ ਰਾਖੀ ਕਰਦੀ ਹੈ। ਉਹ ਪਰਮਾਤਮਾ ਦਾ ਬਿਰਦ ਹੈ। ਸਾਧ ਸੰਗਤ ਜੀ, ਮੁੱਢ ਕਦੀਮਾਂ ਤੋਂ ਉਹਦਾ ਬਿਰਦ ਰਿਹਾ ਹੈ ਜਿਹਨੂੰ ਉਹ ਪਾਲਦਾ ਆਇਆ ਹੈ। ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ, ਆਪਣੇ ਪਿਆਰਿਆਂ ਨੂੰ ਸਾਧ ਸੰਗਤ ਜੀ ਹਰ ਮੁਸ਼ਕਲ ਤੋਂ ਬਚਾਉਂਦਾ ਆਇਆ ਹੈ। ਇਤਿਹਾਸ ਦੇ ਵਿੱਚ ਇੱਕ ਨਹੀਂ ਹਜ਼ਾਰਾਂ ਉਦਾਹਰਨਾਂ ਨੇ ਜਿੱਥੇ ਸਾਧ ਸੰਗਤ ਜੀ ਸਾਨੂੰ ਇਹ ਸੁਣਨ ਨੂੰ, ਦੇਖਣ ਨੂੰ ਮਿਲਦਾ ਹੈ ਕਿ ਪਰਮਾਤਮਾ ਨੇ ਕਿਵੇਂ ਆਪਣੇ ਪਿਆਰਿਆਂ ਦੀ ਰਾਖੀ ਕੀਤੀ। ਅੱਜ ਪ੍ਰਭਾਵ ਕਲਯੁਗ ਦਾ ਹੈ, ਨਹੀਂ ਬਚਿਆ ਜਾਂਦਾ, ਨਹੀਂ ਬਾਣੀ ਪੜ੍ਹੀ ਜਾਂਦੀ, ਨਹੀਂ ਸਾਡੀ ਸੇਵਾ, ਕਿਉਂਕਿ ਸਾਧ ਸੰਗਤ ਜੀ ਅਸੀਂ ਬਾਣੀ ਬਹੁਤ ਪੜ੍ਹ ਲੈਂਦੇ ਹਾਂ ਪਰ ਪ੍ਰਭਾਵ ਕਲਯੁਗ ਦਾ ਹੈ ਨਾ। ਇੱਥੇ ਸਾਡਾ ਕੀਤਾ ਕੋਈ ਵੀ ਕਰਮ ਕਲਯੁਗ ਵਧਣ ਫੁੱਲਣ ਨਹੀਂ ਦਿੰਦਾ, ਫਲੀਭੂਤ ਹੋਣ ਹੀ ਨਹੀਂ ਦਿੰਦਾ, ਉਹ ਆਪਣਾ ਅਸਰ ਪਾਉਂਦਾ, ਕਿਉਂਕਿ ਕਲਯੁਗ ਭਰ ਜਵਾਨੀ 'ਚ ਹੈ। ਇੱਥੇ ਨਾ ਸਾਡੀ ਕੀਤੀ ਹੋਈ ਬੰਦਗੀ ਸਫਲ ਹੋ ਰਹੀ ਹੈ, ਨਾ ਸਾਡੀ ਕੀਤੀ ਹੋਈ ਸੇਵਾ ਸਫਲ ਹੋ ਰਹੀ ਹੈ, ਕਿਉਂਕਿ ਪ੍ਰਭਾਵ ਕਲਯੁਗ ਦਾ ਹੈ। ਹੁਣ ਦੇਖੋ, ਜਦੋਂ ਅਸੀਂ ਮਾਤਾ ਦੀ ਗਰਭ ਦੇ ਵਿੱਚ ਸਾਂ, ਸਾਡੀ ਲਿਵ ਉਸ ਮਾਲਕ ਦੇ ਨਾਲ ਜੁੜੀ ਹੋਈ ਸੀ। ਉਸ ਜੁੜੀ ਹੋਈ ਲਿਵ ਦੇ ਕਾਰਨ ਸਾਧ ਸੰਗਤ ਜੀ ਮਾਤਾ ਦੇ ਗਰਭ ਦੇ ਵਿੱਚ ਕੋਈ ਸ਼ਕਤੀ ਨਹੀਂ ਸੀ ਪਹੁੰਚ ਸਕਦੀ, ਕੋਈ ਸਾਡਾ ਰਿਸ਼ਤੇਦਾਰ ਨਹੀਂ ਸੀ ਪਹੁੰਚ ਸਕਦਾ, ਕੋਈ ਦੋਸਤ ਮਿੱਤਰ, ਸੱਜਣ ਮਿੱਤਰ, ਕੋਈ ਡਾਕਟਰ ਵੀ ਨਹੀਂ ਸੀ ਪਹੁੰਚ ਸਕਦਾ। ਹੁਣ ਮਾਤਾ ਦੇ ਗਰਭ ਦੇ ਵਿੱਚ ਸਾਧ ਸੰਗਤ ਜੀ ਜਿੱਥੇ ਕੋਈ ਪਹੁੰਚ ਨਹੀਂ ਸੀ ਸਕਦਾ, ਐਡੀ ਜਠਰ ਅਗਨੀ ਸੀ ਜਿੱਥੇ, ਹੁਣ ਉਸ ਅਗਨੀ ਦੇ ਵਿੱਚ ਕਿਹਨੇ ਸਾਡੀ ਮਦਦ ਕੀਤੀ, ਕਿਹਨੇ ਸਾਡੀ ਸਹਾਇਤਾ, ਕਿਹਨੇ ਸਾਡੀ ਰੱਖਿਆ ਕੀਤੀ? ਉਹ ਇੱਕ ਪਰਮ ਸ਼ਕਤੀ ਸੀ। ਤੇ ਉਹ ਰੱਖਿਆ ਕਰਨ ਵਾਲਾ ਕਿਉਂ ਰੱਖਿਆ ਕਰਦਾ ਸੀ? ਕਿਉਂਕਿ ਸਾਡੀ ਲਿਵ ਜੁੜੀ ਹੋਈ ਸੀ। ਪਰ ਜਦੋਂ ਹੀ ਬੱਚੇ ਦਾ ਜਨਮ ਹੋਇਆ ਸੰਸਾਰ ਦੇ ਵਿੱਚ, ਸਭ ਤੋਂ ਪਹਿਲਾਂ ਬਾਣੀ ਦੱਸਦੀ ਹੈ ਵੀ ਹੋਇਆ ਕੀ। ਜਦੋਂ ਮਨੁੱਖ ਇਸ ਮਾਤ ਲੋਕ ਦੇ ਵਿੱਚ ਆ ਜਾਂਦਾ ਹੈ ਨਾ, ਸਭ ਤੋਂ ਪਹਿਲਾਂ ਉਹੀ ਲਿਵ ਟੁੱਟੀ, ਕਿਉਂਕਿ ਕਲਯੁਗ ਦਾ ਪ੍ਰਭਾਵ ਹੈ। ਸਭ ਤੋਂ ਪਹਿਲਾਂ ਅਸੀਂ ਉਹਨੂੰ ਹੀ ਛੱਡਦੇ ਜਿਹਨੇ ਸਾਡੀ ਮਦਦ ਸਭ ਤੋਂ ਪਹਿਲਾਂ ਕੀਤੀ ਹੁੰਦੀ ਹੈ।
ਹੁਣ ਉਹ ਪਰਮਾਤਮਾ ਜਿਹਨੇ ਸਾਡੀ ਰੱਖਿਆ ਕੀਤੀ, ਸਭ ਤੋਂ ਪਹਿਲਾਂ ਜਦੋਂ ਅਸੀਂ ਸੰਸਾਰ 'ਚ ਆਏ, ਬੱਚੇ ਦਾ ਜਨਮ ਹੋਇਆ ਇਸ ਸੰਸਾਰ ਦੇ ਵਿੱਚ, ਕਲਯੁਗ ਦਾ ਐਸਾ ਪ੍ਰਭਾਵ ਪਿਆ, ਲਿਵ ਛੁੜਕੀ ਲਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਪਾਤਸ਼ਾਹ ਕਹਿ ਰਹੇ ਨੇ ਭਾਈ ਇਹ ਮਾਇਆ ਨੇ ਅਮਰ ਐਸਾ ਵਰਤਾਇਆ ਕਿ ਸਭ ਤੋਂ ਪਹਿਲਾਂ ਲਿਵ ਹੀ ਸਾਡੀ ਉਹਦੇ ਨਾਲੋਂ ਟੁੱਟ ਗਈ ਤੇ ਉਹ ਲਿਵ ਅਜੇ ਤੱਕ ਟੁੱਟੀ ਹੈ। ਸੰਸਾਰ ਦੇ ਵਿੱਚ ਆ ਕੇ ਮਨੁੱਖ ਲਿਵ ਨਹੀਂ ਜੋੜ ਪਾਉਂਦਾ। ਜਿੰਨਾ ਚਿਰ ਲਿਵ ਨਹੀਂ ਜੁੜਦੀ, ਦੁੱਖਾਂ ਤੋਂ ਛੁਟਕਾਰਾ ਹੋ ਹੀ ਨਹੀਂ ਸਕਦਾ। ਪੱਕੀ ਗੱਲ ਹੈ। ਕੋਈ ਜਹਾਨ ਦੇ ਵਿੱਚ ਮੈਨੂੰ ਐਸੀ ਸ਼ਕਤੀ ਫੜ ਕੇ ਦਿਖਾ ਦਿਓ, ਕੋਈ ਵੱਡੇ ਤੋਂ ਵੱਡਾ ਵੈਦ ਲਿਆ ਕੇ ਦਿਖਾ ਦਿਓ, ਕੋਈ ਵੱਡੇ ਤੋਂ ਵੱਡਾ ਬ੍ਰਹਮ ਗਿਆਨੀ ਮੈਨੂੰ ਐਸਾ ਦਿਖਾ ਦਿਓ ਜਿਹੜਾ ਕਹਦੇ ਮੈਂ ਤੁਹਾਡੀ ਲਿਵ ਜੋੜ ਦਾਂਗਾ। ਜੇ ਉਸ ਪਰਮਾਤਮਾ ਨਾਲ ਕੋਈ ਲਿਵ ਜੋੜ ਸਕਦਾ ਏ, ਉਹ ਖੁਦ ਪਰਮਾਤਮਾ ਏ। ਸਾਨੂੰ ਸਿਰਫ ਕੀ ਕਰਨਾ ਪਵੇਗਾ? ਸਾਨੂੰ ਕੋਸ਼ਿਸ਼ ਕਰਨੀ ਪਵੇਗੀ। ਹੁਣ ਮਾਲੀ ਜਿਹੜਾ ਹੈ, ਹੁਣ ਉਦਾਹਰਨ ਇੱਕ ਦੇ ਕੇ ਸਮਝਾ ਲਾਂ ਵੀ ਕਿਵੇਂ ਖੇਡ ਬਣ ਸਕਦੀ ਹੈ, ਕਿਉਂਕਿ ਲਿਵ ਜੁੜਨਾ ਇੱਕ ਫਲ ਹੈ, ਉਹ ਤੇ ਹੋ ਗਿਆ, ਫਲ ਮਿਲ ਗਿਆ, ਪਰ ਉਹਦੇ ਵਾਸਤੇ ਕੋਸ਼ਿਸ਼ ਤੇ ਕਰਨੀ ਪਵੇਗੀ। ਜਿਵੇਂ ਕਿਸਾਨ ਜਾਂ ਮਾਲੀ ਬੂਟਾ ਬੀਜ ਸਕਦਾ ਹੈ, ਉਹਨੂੰ ਪਾਣੀ ਪਾ ਸਕਦਾ, ਉਹਦੀ ਸਾਂਭ ਸੰਭਾਲ ਕਰ ਸਕਦਾ ਹੈ, ਪਰ ਉਹਨੂੰ ਫਲ ਲਾਉਣਾ, ਉਹਨੂੰ ਫੁੱਲ ਲਾਉਣਾ ਕਿਹਦਾ ਕੰਮ ਹੈ? ਉਸ ਮਾਲਕ ਦਾ ਕੰਮ ਹੈ। ਇਸੇ ਤਰ੍ਹਾਂ ਗੁਰਸਿੱਖ ਬਾਣੀ ਪੜ੍ਹ ਸਕਦਾ ਹੈ, ਉਸ ਮਾਲਕ ਅੱਗੇ ਅਰਦਾਸਾਂ, ਅਰਜ਼ੋਈਆਂ, ਬੇਨਤੀਆਂ ਕਰ ਸਕਦਾ ਹੈ, ਬਾਣੀ ਪੜ੍ਹ ਸਕਦਾ, ਬੰਦਗੀ ਕਰ ਸਕਦਾ ਹੈ, ਪਰ ਸਾਡੇ ਕਿਸੇ ਵੀ ਧਾਰਮਿਕ ਕਰਮ ਦਾ ਉਹਦੇ ਤੇ ਅਹਿਸਾਨ ਨਹੀਂ ਹੁੰਦਾ ਕਿ ਮੈਂ ਤੇ ਨਹੀਂ। ਕਈ ਕਹਿ ਦਿੰਦੇ ਨੇ ਨਾ, ਜਿੱਦਾਂ ਅਰਦਾਸ ਪੂਰੀ ਨਾ ਹੋਵੇ ਜਾਂ ਕੋਈ ਨੁਕਸਾਨ ਹੋ ਜਾਏ ਬਾਣੀ ਪੜ੍ਹਨ ਤੋਂ ਬਾਅਦ ਵੀ, ਜਾਂ ਫਿਰ ਸਾਧ ਸੰਗਤ ਜੀ ਸਾਡੀ ਸੇਵਾ ਕਰਨ ਦੇ ਬਾਅਦ ਵੀ ਕੋਈ ਨਾ ਕੋਈ ਘਾਟਾ ਪੈ ਜੇ, ਸਭ ਤੋਂ ਪਹਿਲੀ ਗੱਲ ਹੁੰਦੀ ਹੈ ਮੇਰੀ ਤੇ ਬਾਣੀ ਵੀ ਨਹੀਂ ਫਲ ਦਿੰਦੀ ਮੈਨੂੰ, ਮੇਰੀ ਬਾਣੀ ਨੇ ਵੀ ਮੇਰਾ ਨੁਕਸਾਨ ਕਰਾਤਾ। ਤੇ ਸਾਧ ਸੰਗਤ ਜੀ ਅਸੀਂ ਇੱਥੇ ਭੁੱਲ ਜਾਂਦੇ ਹਾਂ, ਕਿਉਂਕਿ ਬਾਣੀ ਕਦੀ ਕਿਸੇ ਦਾ ਨੁਕਸਾਨ ਨਹੀਂ ਕਰਦੀ। ਕਿਉਂਕਿ ਸਾਧ ਸੰਗਤ ਜੀ ਦੇਖੋ, ਅਸੀਂ ਸੋਚਦੇ ਹਾਂ ਬਾਣੀ ਪੜ੍ਹ ਕੇ ਅਸੀਂ ਉਸ ਮਾਲਕ ਤੇ ਅਹਿਸਾਨ ਕੀਤਾ ਨਾਮ ਜਪ ਕੇ। ਬਾਣੀ ਅਸੀਂ ਆਪਣੀ ਲੋੜ ਨੂੰ ਪੜ੍ਹ ਰਹੇ ਹਾਂ। ਹੁਣ ਮਾਲੀ ਨੇ ਕੋਈ ਬੂਟਾ ਬੀਜਿਆ ਸੀ ਫਲ ਦਾ, ਉਹਨੇ ਆਪਣੇ ਵਾਸਤੇ ਬੀਜਿਆ ਸੀ ਕਿ ਮੈਨੂੰ ਫਲ ਮੈਂ ਖਾਣੇ ਆ। ਹੁਣ ਉਹ ਮਾਲੀ ਪਰਮਾਤਮਾ ਤੇ ਅਹਿਸਾਨ ਕਰੀ ਜਾਵੇ, ਮੈਂ ਬੂਟਾ ਬੀਜਿਆ ਇਹਨੂੰ ਫਲ ਨਹੀਂ ਲਾਇਆ, ਤੇ ਇਦਾਂ ਨਹੀਂ ਹੁੰਦਾ। ਉਹ ਫਲ ਸਾਨੂੰ ਮਿਲਣਾ, ਪਰਮਾਤਮਾ ਨੇ ਨਹੀਂ ਖਾਣੇ। ਹਾਂ, ਉਹ ਮਾਲਕ ਤੇ ਛੱਡਣਾ ਹੈ, ਅਸੀਂ ਆਪਣੀ ਮਿਹਨਤ ਜਾਰੀ ਰੱਖਣੀ ਹੈ ਤੇ ਕਿਰਪਾ ਮਾਲਕ ਦੀ ਉਹ ਵਰਤਣੀ ਹੈ। ਤੇ ਸਾਧ ਸੰਗਤ ਜੀ ਲਿਵ ਜੋੜਨ ਵਾਲਾ ਉਹ ਮਾਲਕ ਹੀ ਹੈ, ਤੇ ਉਹਦੇ ਨਾਲ ਜੁੜੇ ਰਹੋ ਤੇ ਉਹ ਲਿਵ ਜੋੜ ਦੇਗਾ ਤਰਸ ਕਰਕੇ। ਪਰ ਸਾਡੇ ਕਿਸੇ ਵੀ ਧਾਰਮਿਕ ਕਰਮ ਦਾ, ਸਮਾਜਿਕ ਕਰਮ ਦਾ ਉਸ ਮਾਲਕ ਤੇ ਜ਼ੋਰ ਨਹੀਂ ਚੱਲ ਸਕਦਾ। ਜੋ ਉਹਨੇ ਕਰਨਾ ਹੈ ਉਹਨੇ ਕਰ ਹੀ ਦੇਣਾ ਹੈ। ਜਿਹਦੇ ਤੇ ਉਹਦੀ ਕਿਰਪਾ ਵਰਤਣੀ ਹੈ ਭਾਈ ਵਰਤੀ ਦੇਣੀ ਹੈ। ਸੋ ਅਸੀਂ ਆਪਣੀ ਮਿਹਨਤ ਜਾਰੀ ਰੱਖਣੀ ਹੈ। ਸੋ ਸਾਧ ਸੰਗਤ ਇਹ ਪਰਮਾਤਮਾ ਦਾ ਨਾਮ ਹੈ। ਜਦੋਂ ਅਸੀਂ ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ, ਕਿਉਂਕਿ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਨਾਮ ਇੱਕ ਕਵਚ ਦੇ ਨਿਆਈਂ ਹੈ।
ਜਿਹੜਾ ਨਾਮ ਜਪਦਾ ਹੈ ਨਾ, ਉਹ ਨਾਮੀ ਦੇ ਸਹਾਰੇ ਸਾਧ ਸੰਗਤ ਜੀ ਆਪਣੀ ਕਿਸਮਤ ਨੂੰ ਬਦਲ ਲੈਂਦਾ ਜੀ। ਨਾਮ ਜਪਣ ਵਾਲਾ ਨਾਮੀ, ਨਾਮੀ ਕੌਣ ਹੁੰਦਾ ਹੈ? ਜਿਹਦਾ ਅਸੀਂ ਨਾਮ ਜਪ ਰਹੇ ਹਾਂ। ਨਾਮ ਜਪਣ ਵਾਲਾ ਨਾਮੀ ਦੇ ਆਸਰੇ ਸਾਧ ਸੰਗਤ ਜੀ ਆਪਣੀ ਕਿਸਮਤ, ਜੋ ਮਲੀਨ ਬੁੱਧੀ ਹੈ ਸਾਡੀ, ਉਹਨੂੰ ਬਦਲ ਲੈਂਦਾ ਹੈ। ਤੇ ਜਦੋਂ ਮਲੀਨ ਬੁੱਧੀ ਸਾਧ ਸੰਗਤ ਜੀ ਬਦਲ ਗਈ, ਫਿਰ ਖੇਡ ਉਸ ਮਾਲਕ ਦੀ ਉਦੋਂ ਵਰਤਦੀ ਹੈ। ਫਿਰ ਹੁੰਦਾ ਕੀ ਹੈ, ਉਸ ਮਾਲਕ ਦੀ ਕਲਾ ਵਰਤਣੀ ਸ਼ੁਰੂ ਹੋ ਜਾਂਦੀ ਹੈ। ਉਹ ਮਾਲਕ ਆਪ ਵਰਤਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਨਾਮ ਜਿੱਥੇ ਆ ਜਾਂਦਾ ਹੈ ਉੱਥੇ ਨਾਮੀ ਆ ਜਾਂਦਾ ਹੈ। ਜਿੱਡਾ ਵੱਡਾ ਉਹ ਮਾਲਕ ਹੈ, ਉੱਡਾ ਹੀ ਵੱਡਾ ਉਹਦਾ ਨਾਮ ਹੈ। ਜਿਵੇਂ ਪਾਤਸ਼ਾਹ ਬਾਣੀ ਦੇ ਵਿੱਚ ਸਮਝਾਉਂਦੇ ਨੇ, ਬਿਘਨ ਬਨਾਸਨ ਸਭ ਦੁੱਖ ਨਾਸਨ ਸਤਿਗੁਰ ਨਾਮ ਦ੍ਰਿੜਾਇਆ। ਸਾਰੇ ਵਿਘਨਾਂ ਤੋਂ ਬਚਾਉਣ ਵਾਲਾ, ਸਾਰੇ ਦੁੱਖਾਂ ਨੂੰ ਕੱਟਣ ਵਾਲਾ, ਨਾਸ਼ ਕਰਨ ਵਾਲਾ ਉਸ ਸਤਿਗੁਰ ਦਾ ਨਾਮ ਹੈ। ਤੇ ਕਿਉਂਕਿ ਵੇਖੋ, ਜਦੋਂ ਅਸੀਂ ਮਾਲਕ ਦੀ ਸ਼ਰਨ ਵਿੱਚ ਆਉਂਦੇ ਹਾਂ, ਤੇ ਮਾਲਕ ਰੱਖ ਲੈਂਦਾ ਜੀ, ਕਿਉਂਕਿ ਸੁੱਖਾਂ ਦਾ ਸਮੁੰਦਰ ਹੈ ਉਹ, ਉਹ ਸੁੱਖਾਂ ਦਾ ਦਾਤਾ ਹੈ। ਜਿੱਥੇ ਸੁੱਖਾਂ ਦਾ ਦਾਤਾ ਆਪ ਹੋਵੇ, ਉੱਥੇ ਦੁੱਖ ਬਿਪਤਾ ਕਿਵੇਂ ਵਿਆਪ ਸਕਦੀਆਂ ਨੇ। ਸੋ ਨਾਮ ਦੀ ਮਹਿਮਾ ਬੜੀ ਵੱਡੀ ਜੀ, ਨਾਮ ਜਪਣ ਵਾਲੇ ਜਾਣਦੇ ਨੇ, ਕਿਉਂਕਿ ਨਾਮ ਕੈਸਾ ਆਨੰਦ ਹੈ। ਨਾਮ ਸਾਧ ਸੰਗਤ ਜੀ ਲਿਵ ਜੋੜ ਜਾਂਦੀ ਜੀ ਮਨੁੱਖ ਦੀ। ਜਦੋਂ ਬਾਣੀ ਪੜ੍ਹੀ ਸਫਲੀ ਹੋਈ, ਫਿਰ ਨਾਮ ਮਿਲਦਾ ਹੈ। ਕੋਈ ਵਾਹਿਗੁਰੂ ਵਾਹਿਗੁਰੂ ਕਰਕੇ ਮਤ ਸੋਚੇ ਨਾਮ ਜਪ ਰਿਹਾ ਹੈ, ਅਜੇ ਤੇ ਭਾਈ ਤਿਆਰੀ ਚੱਲ ਰਹੀ ਹੈ ਵੀ ਨਾਮ ਹਿਰਦੇ 'ਚ ਟਿਕੇ। ਜਦੋਂ ਨਾਮ ਹਿਰਦੇ 'ਚ ਟਿਕ ਜਾਂਦਾ ਹੈ, ਵਸ ਜਾਂਦਾ ਹੈ ਨਾ, ਫਿਰ ਰੋਮ ਰੋਮ ਸਿਮਰਨ ਕਰਦਾ ਜੀ, ਰੋਮ ਰੋਮ ਤੋਂ ਉਹਨੂੰ ਪੁਕਾਰਾਂ ਹੁੰਦੀਆਂ ਨੇ। ਤੇ ਇੱਕ ਵਾਰੀ ਸਾਡਾ ਕਿਹਾ ਹੋਇਆ ਵਾਹਿਗੁਰੂ ਸਾਧ ਸੰਗਤ ਜੀ ਕਰੋੜਾਂ ਵਾਰ ਵਾਹਿਗੁਰੂ ਕਿਹਾ ਜਾਂਦਾ ਜੇ, ਜਦੋਂ ਜਪਾ ਜਾਪ ਦੇ ਵਿੱਚ ਸਾਡਾ ਜਾਪ ਚੇਂਜ ਹੁੰਦਾ, ਅਜਪਾ ਜਾਪ ਦੇ ਵਿੱਚ। ਹਾਂ ਸਾਧ ਸੰਗਤ ਜੀ, ਸੰਗਤਾਂ ਬਹੁਤ ਜਾਪ ਕਰਦੀਆਂ ਨੇ, ਬਾਣੀ ਪੜ੍ਹਦੀਆਂ ਨੇ। ਹੁਣ ਚੌਪਈ ਸਾਹਿਬ ਦਾ ਸੰਗਤਾਂ ਬਹੁਤ ਜਾਪ ਕਰਦੀਆਂ ਨੇ। ਇੱਕ ਭੈਣ ਜਿਹੜੀ ਹੈ ਸਾਧ ਸੰਗਤ ਜੀ, ਉਹ 51 ਪਾਠ ਜਪਜੀ ਚੌਪਈ ਸਾਹਿਬ ਦੇ ਕਰਦੀ ਹੈ, ਤੇ ਉਹ ਭੈਣ ਦੇ ਨਾਲ ਬੜੀਆਂ ਬਖਸ਼ਿਸ਼ਾਂ ਵਰਤਦੀਆਂ ਨੇ। ਭੈਣ ਕਹਿੰਦੀ ਕਿ ਮੇਰਾ ਬੇਟਾ ਜਿਹੜਾ ਸੀ ਬਹੁਤ ਡਰਦਾ ਸੀ, ਰਾਤ ਨੂੰ ਉੱਠ ਕੇ ਬਹਿ ਜਾਂਦਾ ਸੀ, ਪਰ ਕਹਿੰਦੇ ਕਿ ਮੈਂ ਹੁਣ ਉਹਦੇ ਲਾਗੇ ਬੈਠ ਕੇ ਜਾਪ ਕਰਦੀ ਰਹੀ, ਕਦੀ 5 ਪਾਠ, ਕਦੀ 2 ਪਾਠ ਚੌਪਈ ਸਾਹਿਬ ਦੇ। ਕਹਿੰਦੇ ਕਿ ਉਹਦਾ ਡਰ ਜਿਹੜਾ ਸੀ ਬਿਲਕੁਲ ਨਿਕਲ ਗਿਆ, ਕਿਉਂਕਿ ਰੱਖਿਆ ਹੁੰਦੀ ਹੈ, ਦਸ਼ਮੇਸ਼ ਪਿਤਾ ਦੀ ਰਚਿਤ ਹੋਈ ਬਾਣੀ ਹੈ ਤੇ ਬੜੀ ਵੱਡੀ ਮਹਿਮਾ ਜੇ ਚੌਪਈ ਸਾਹਿਬ ਦੀ। ਇਹਦੇ ਚੌਪਈ ਸਾਹਿਬ ਦੇ ਵਿੱਚ ਹੀ ਪਾਤਸ਼ਾਹ ਨੇ ਮਹਿਮਾ ਵੀ ਦੱਸੀ ਹੈ ਕਿ ਜਿਹੜਾ ਚੌਪਈ ਸਾਹਿਬ ਦੇ ਨਾਲ ਜੁੜ ਜਾਂਦਾ ਏ, ਕੈਸੇ ਉਹ ਪਰਮਾਤਮਾ ਉਹਨਾਂ ਦੀ ਰੱਖਿਆ ਕਰਦਾ ਏ। ਜਿਵੇਂ ਪਾਤਸ਼ਾਹ ਕਹਿੰਦੇ ਕੀ ਮਿਲੂਗਾ ਜਦੋਂ ਕੋਈ ਇਸ ਬਾਣੀ ਨੂੰ ਸੁਣੇਗਾ, ਪੜ੍ਹੇਗਾ। ਪਾਤਸ਼ਾਹ ਕਹਿੰਦੇ ਸੁਣੈ ਗੁੰਗ ਜੋ ਯਾਹੇ ਸੋ ਰਸਨਾ ਪਾਵਈ। ਕਹਿੰਦੇ ਭਾਈ ਜਿਹੜਾ ਕੋਈ ਗੂੰਗਾ ਹੋਵੇ, ਜਿਹਨੂੰ ਬੋਲਣਾ ਨਹੀਂ ਆਉਂਦਾ, ਜਦੋਂ ਕੋਈ ਇਸ ਬਾਣੀ ਨੂੰ ਸੁਣੇਗਾ ਉਹਨੂੰ ਰਸਨਾ ਪ੍ਰਾਪਤ ਹੋ ਜਾਏਗੀ, ਮਹਿਮਾ ਹੋ ਗਈ।
ਇਹ ਪ੍ਰਾਪਤੀ ਹੁੰਦੀ ਜੀ। ਕਹਿੰਦੇ ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਜੇ ਕੋਈ ਮੂਰਖ ਚਿੱਤ ਲਗਾ ਕੇ ਸੁਣੇਗਾ ਭਾਈ, ਉਹਨੂੰ ਸਿਆਣਪ ਮਿਲ ਜੇਗੀ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ। ਕਹਿੰਦੇ ਭਾਈ ਦੁੱਖ ਦਰਦ ਭੈ ਉਸ ਮਨੁੱਖ ਦੇ ਨੇੜੇ ਤੇੜੇ ਵੀ ਨਹੀਂ ਆਉਂਦਾ ਜਿਹੜਾ ਚੌਪਈ ਸਾਹਿਬ ਦੀ ਬਾਣੀ ਨਿੱਤਾ ਬੱਧ ਪੜ੍ਹਦਾ ਹੈ। ਹੋਇਓ ਯਾਕੀ ਏਕ ਬਾਰ ਚੌਪਈ ਕੋ ਕਹੈ, ਜੋ ਇੱਕ ਵਾਰ ਵੀ ਦਿਨ ਦੇ ਵਿੱਚ ਚੌਪਈ ਸਾਹਿਬ ਭਾਵਨਾ ਨਾਲ ਪੜ੍ਹੇ। ਮਹਿਮਾ ਹੈ ਸਾਧ ਸੰਗਤ ਜੀ, ਬੜੀ ਵੱਡੀ ਮਹਿਮਾ ਜੀ। ਹੁਣ ਸਾਧ ਸੰਗਤ ਜੀ ਜਿਹੜੇ ਬਾਣੀ ਪੜ੍ਹਦੇ ਨੇ ਉਹ ਜਾਣਦੇ ਨੇ ਕਿ ਚੌਪਈ ਸਾਹਿਬ ਪੜ੍ਹਨ ਵਾਲਿਆਂ ਦੇ ਪਰਮਾਤਮਾ ਦੀ, ਉਸ ਮਹਾਕਾਲ ਦੀ ਸਾਧ ਸੰਗਤ ਜੀ ਬਹੁਤੀ ਕਿਰਪਾ ਹੋ ਜਾਂਦੀ ਹੈ। ਮਹਾਕਾਲ ਕੀ ਸ਼ਰਨ ਜੇ ਪਰੇ ਸੋ ਲਏ ਬਚਾਏ, ਉਹ ਆਪ ਬਚਾ ਲੈਂਦਾ ਹੈ, ਰੱਖਿਆ ਕਰ ਲੈਂਦਾ ਹੈ। ਸਾਧ ਸੰਗਤ ਜੀ ਆਪਣਾ ਹੱਥ ਨਾ ਸਿਰ ਤੇ ਟਿਕਾ ਕੇ ਰੱਖਦਾ ਹੈ। ਇੱਕ ਤੇ ਹੁੰਦਾ ਇੱਕ ਹੱਥ ਰੱਖਣਾ, ਇੱਕ ਹੁੰਦਾ ਦੋਨੋਂ ਹੱਥ ਹੀ ਮਾਲਕ ਰੱਖ ਦਿੰਦਾ ਸਿਰ ਤੇ, ਵੀ ਇਸ ਗੁਰਸਿੱਖ ਤੇ ਕਿ ਕੋਈ ਬਿਪਤਾ ਨਹੀਂ ਆ ਸਕਦੀ ਕਿਉਂਕਿ ਇਹਦੇ ਨਾਲ ਮੈਂ ਖੜਾ ਹਾਂ। ਕੋਈ ਦੇ ਸਕਦਾ ਐਡੀ ਵੱਡਾ ਭਰੋਸਾ ਤੁਹਾਨੂੰ? ਕੋਈ ਐਡਾ ਵੱਡਾ ਸਾਧ ਸੰਗਤ ਜੀ ਤੁਹਾਡੇ ਨਾਲ ਪ੍ਰੋਮਿਸ ਕਰ ਸਕਦਾ ਹੈ? ਪਰ ਨਾਮ ਬਾਣੀ ਇਹ ਪ੍ਰੋਮਿਸ ਕਰਦੀ ਹੈ ਕਿ ਤੁਹਾਡੀ ਹਰ ਜਗ੍ਹਾ ਰੱਖਿਆ ਹੋਏਗੀ। ਭਰੋਸੇ ਦੇ ਨਾਲ ਬਾਣੀ ਪੜ੍ਹ ਲਓ, ਭਰੋਸੇ ਦੇ ਨਾਲ ਸੇਵਾ ਕਰ ਲਓ। ਸਾਧ ਸੰਗਤ ਜੀ, ਇਸ ਚੈਨਲ ਤੋਂ ਆਪ ਜੀ ਨਿੱਤਾ ਬੱਧ ਹੱਡ ਬੀਤੀਆਂ ਸਰਵਣ ਕਰਦੇ ਹੋ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦਾਂ ਦੀ ਕਲਾ ਵਰਤਦੀ ਹੈ, ਕਿਵੇਂ ਬਾਬਾ ਦੀਪ ਸਿੰਘ ਜੀ ਆਪਣੇ ਦਰ ਤੇ ਆ ਕੇ ਪੁਕਾਰ ਕਰਨ ਵਾਲਿਆਂ ਦੀ ਪੁਕਾਰ ਸੁਣਦੇ ਨੇ, ਉਹਨਾਂ ਦੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ, ਉਹਨਾਂ ਦੇ ਸਾਰੇ ਦੁੱਖਾਂ ਨੂੰ ਦਰਦਾਂ ਨੂੰ ਆਪ ਕੱਟਦੇ ਨੇ, ਆਪ ਪ੍ਰਤੱਖ ਵਰਤ ਕੇ। ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਉਹ ਅੱਜ ਸਾਧ ਸੰਗਤ ਜੀ ਵੈਸੇ ਸੁਣਾਉਣੀ ਨਹੀਂ ਸੀ ਚਾਹੀਦੀ, ਪਰ ਇਹ ਗਲਤੀ ਅਸੀਂ ਹਮੇਸ਼ਾ ਕਰਦੇ ਹਾਂ ਬਹੁਤੇ, ਕਿਉਂਕਿ ਦਾਸ ਸੁਣਾ ਰਿਹਾ, ਹੋ ਸਕਦਾ ਇਹਦੇ 'ਚ ਦਾਸ ਨਾਮ ਨਾ ਲਵੇ, ਜਗ੍ਹਾ ਬਣਾ ਦੱਸੇ ਵੀ ਕਿੱਥੋਂ ਦੀ ਉਹ ਭੈਣ ਸੀ, ਪਰ ਇਹ ਸੁਣਾਉਣੀ ਤਾਂ ਜ਼ਰੂਰੀ ਹੋ ਜਾਂਦੀ ਕਿਉਂਕਿ ਸਾਡੇ ਚੋਂ ਬਹੁਤੇ ਇਹ ਗਲਤੀ ਕਰ ਜਾਂਦੇ ਨੇ। ਕਿਉਂਕਿ ਦਾਤਾਂ ਲੈਣ ਵੇਲੇ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ, ਬੜਾ ਪੁਕਾਰਾਂ ਕਰਦੇ ਹਾਂ, ਜਦੋਂ ਦਾਤ ਲੈ ਲੈਂਦੇ ਹਾਂ ਨਾ ਉਹਨੂੰ ਭੁੱਲ ਜਾਂਦੇ ਹਾਂ, ਤੇ ਜਦੋਂ ਫਿਰ ਦੁੱਖ ਦੀ ਘੜੀ ਆਉਂਦੀ ਹੈ ਫਿਰ ਪਰਮਾਤਮਾ ਯਾਦ ਆ ਜਾਂਦਾ ਸਾਨੂੰ। ਕੋਈ ਦੁੱਖ 'ਚ ਯਾਦ ਆਉਂਦਾ, ਸੁੱਖ ਵੇਲੇ ਤੇ ਸਾਨੂੰ ਭੁੱਲ ਜਾਂਦਾ ਹੈ। ਪਰ ਜੇ ਸੁੱਖ ਵੇਲੇ ਵੀ ਯਾਦ ਰਹੇ ਤੇ ਦੁੱਖ ਸਾਡੇ 'ਚ ਆਵੇ ਹੀ ਨਾ। ਹੁਣ ਇੱਕ ਭੈਣ ਨੇ ਹੈ ਬਾਹਰੋਂ ਹੀ, ਬਾਹਰੋਂ ਕਿਸੇ ਕੰਟਰੀ, ਚਲੋ ਦਾਸ ਕੰਟਰੀ ਬਣਾ ਦੱਸੇ, ਤੇ ਉਹ ਹੁਣ ਭੈਣ ਨੇ ਅੱਜ ਤੋਂ ਸਾਲ ਪਹਿਲਾਂ, ਲਗਭਗ ਸਾਲ ਪਹਿਲਾਂ ਦਾਸ ਦੇ ਨਾਲ ਕੰਟੈਕਟ ਕੀਤਾ ਤੇ ਚਲੋ ਉਹਨਾਂ ਨੇ ਕੋਈ ਵੀਡੀਓ ਸੁਣੀ ਹੋਏਗੀ ਤੇ ਉਹਨਾਂ ਨੇ ਦੱਸਿਆ ਕਿ ਇੱਦਾਂ ਪਰਿਵਾਰ ਦੇ ਵਿੱਚ ਕੁਝ ਮੁਸ਼ਕਲਾਂ ਨੇ। ਕਹਿੰਦੇ ਕਿ ਜੋ ਮੇਰਾ ਬੇਟਾ ਹੈ ਤੇ ਮੇਰੀ ਨੂੰਹ ਹੈ, ਕਹਿੰਦੇ ਉਹਨਾਂ 'ਚ ਆਪਸੀ ਬਹੁਤ ਕਲੇਸ਼ ਰਹਿੰਦਾ ਹੈ, ਝਗੜਾ ਰਹਿੰਦਾ ਹੈ। ਤੇ ਕਹਿੰਦੇ ਛੋਟੀ ਜਿਹੀ ਗੱਲ ਹੋਈ ਲੜਾਈ ਹੋ ਗਈ ਤੇ ਚਲੋ ਮੇਰੇ ਬੇਟੇ ਕੋਲ ਗਲਤੀ, ਉਹਨੇ ਹੱਥ ਚੁੱਕਤਾ ਤੇ ਉਹ ਜਿਹੜੀ ਮੇਰੀ ਨੂੰਹ ਹੈ, ਕਹਿੰਦੀ ਉਹ ਚਲੀ ਗਈ। ਤੇ ਕਹਿੰਦੇ ਅਸੀਂ ਬੜਾ ਮਿੰਨਤਾਂ ਤਰਲੇ ਕੀਤੇ, ਵਾਪਸ ਨਹੀਂ ਆਈ। ਕਹਿੰਦੇ ਕਿ ਹੁਣ ਮੇਰਾ ਬੇਟਾ ਜਦੋਂ ਦੀ ਉਹ ਗਈ ਹੈ, ਕੰਮ ਛੱਡ ਗਿਆ, ਕੰਮ ਹੀ ਨਹੀਂ ਕਰਦਾ। ਤੇ ਕਹਿੰਦੇ ਹੁਣ ਆਪਣੇ ਆਪ ਨੂੰ ਉਹਨੇ ਕਮਰੇ 'ਚ ਬੰਦ ਕਰ ਲਿਆ, ਮਤਲਬ ਕੰਮ ਨਹੀਂ ਕਰਨਾ, ਵੀ ਨਹਾਉਣਾ ਧੋਣਾ ਵੀ ਛੱਡ, ਸਭ ਕੁਛ ਛੱਡਤਾ, ਮਤਲਬ ਜਿੱਦਾਂ ਜ਼ਿੰਦਗੀ ਜਿਉਣੀ ਹੀ ਭੁੱਲ ਗਿਆ ਹੈ। ਤੇ ਕਹਿੰਦੇ ਕਿ ਅਪਲੀਆਂ ਟਪਲੀਆਂ ਮਾਰਨੀਆਂ ਸ਼ੁਰੂ ਕਰਤੀਆਂ, ਚੀਜ਼ਾਂ ਭੁੱਲਣੀਆਂ ਸ਼ੁਰੂ ਕਰਤੀਆਂ ਵੀ ਕੋਈ ਚੀਜ਼ ਆਪ ਹੀ ਕਰਨੀ ਤੇ ਉਹੀ ਭੁੱਲ ਜਾਣੀ। ਤੇ ਕਹਿੰਦੇ ਕਿ ਮੈਨੂੰ ਵੀ ਬਾਣੀ ਨਹੀਂ ਪੜ੍ਹਨ ਦੇਣੀ, ਜੇ ਮੈਂ ਕਿਤੇ ਰੱਬ ਦਾ ਨਾਮ ਲੈਣ ਬਹਿ ਜਾਂ ਤੇ ਮੈਨੂੰ ਰੋਕ ਦੇਣਾ, ਕਿਤੇ ਘਰ 'ਚ ਕਿਤੇ ਉੱਚੀ ਮੈਂ ਕਿਤੇ ਲਾ ਦੇਵਾਂ ਬਾਣੀ ਤੇ ਉਹ ਉਹਨੇ ਬੰਦ ਕਰਾ ਦੇਣੀ, ਮਤਲਬ ਇੱਦਾਂ ਦੀ ਚੀਜ਼ ਹੋ ਗਈ ਹੈ। ਕਹਿੰਦੇ ਕਿ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਤੇ ਉਹ ਹੁਣ ਹੈ, ਕਹਿੰਦੇ ਕਿ ਅਸੀਂ, ਮੇਰੇ ਹਸਬੈਂਡ ਦੀ ਕਾਫੀ ਲੰਮੇ ਸਮਾਂ ਪਹਿਲਾਂ ਡੈਥ ਹੋ ਗਈ ਹੈ, ਮੇਰੀ ਬੇਟੀ ਸੀ ਉਹ ਵਿਆਹਤੀ ਸੀ, ਹੁਣ ਅਸੀਂ ਤਿੰਨੇ ਜਾਣੇ ਰਹਿੰਦੇ ਸਾਂ। ਤੇ ਕਹਿੰਦੇ ਕਿ ਹੁਣ ਨੂੰਹ ਚਲੀ ਗਈ, ਦੋ ਜਾਣੇ ਅਸੀਂ ਰਹਿ ਗਏ ਸੀ ਤੇ ਉਹ ਮੇਰਾ ਬੇਟਾ ਜਿਹੜਾ ਸੀ, ਹੁਣ ਮੈਂ ਇਕੱਲੀ ਹਾਂ ਉਹਨੂੰ ਸਾਂਭਣ ਵਾਲੀ। ਕਹਿੰਦੇ ਉਹ ਐਵੇਂ ਸੀ, ਜਦੋਂ ਕਿਸੇ ਨੂੰ ਮੈਂ ਪੁੱਛਦੀ ਹਾਂ, ਦਿਖਾਇਆ ਡਾਕਟਰਾਂ ਨੂੰ, ਉਹ ਕਹਿੰਦੇ ਵੀ ਭਾਈ ਡਿਪਰੈਸ਼ਨ ਹੈ। ਹੁਣ ਡਿਪਰੈਸ਼ਨ ਕਿਵੇਂ ਠੀਕ ਹੋਵੇ? ਕਹਿੰਦੇ ਸਮਝ ਨਹੀਂ ਆਉਂਦੀ ਵੀ ਘਰ 'ਚ ਕਲੇਸ਼ ਵੀ ਹੈ, ਵੀ ਸਾਰੇ ਤਿੰਨ ਮੈਂਬਰ ਆ, ਤਿੰਨਾਂ ਦੇ ਮੂੰਹ ਵੱਖਰੇ ਵੱਖਰੇ ਆ। ਕਹਿੰਦੇ ਮੇਰਾ ਬੇਟਾ ਮੇਰੀ ਵੀ ਨਹੀਂ ਸੁਣਦਾ, ਵੀ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ, ਵੀ ਸਿੱਧੇ ਰਾਹ ਪਾਓ। ਚਲੋ ਹੁਣ ਕੋਈ ਦਾਸ ਕੋਈ ਬ੍ਰਹਮ ਗਿਆਨੀ ਮਹਾਂਪੁਰਖ ਤੇ ਹੈ ਨਹੀਂ, ਪਰ ਜੋ ਬਾਣੀ ਦੱਸਦੀ ਅਸੀਂ ਉਹ ਤੇ ਸੁਨੇਹਾ ਦੇ ਸਕਦੇ ਹਾਂ ਨਾ ਵੀ ਬਾਣੀ ਇਹ ਕਹਿੰਦੀ ਹੈ ਤੁਸੀਂ ਕਰ ਲਓ। ਜੇ ਬਾਣੀ ਕਹਿ ਰਹੀ ਹੈ ਸੁਣੀਐ ਦੂਖ ਪਾਪ ਕਾ ਨਾਸ, ਤੇ ਫਿਰ ਤੁਸੀਂ ਬਾਣੀ ਸੁਣੀ ਚੱਲੋ ਭਾਈ। ਜੇ ਬਾਣੀ ਕਹਿੰਦੀ ਹੈ ਬਿਘਨ ਬਨਾਸਣ ਸਭ ਦੁੱਖ ਨਾਸਣ, ਸਤਿਗੁਰ ਨਾਮ ਦ੍ਰਿੜਾਇਆ, ਵੀ ਸਤਿਗੁਰ ਸੱਚੇ ਪਾਤਸ਼ਾਹ ਨਾਮ ਦੇ ਬਾਰੇ ਦੱਸਦੇ ਨੇ ਕਿ ਨਾਮ ਜਪ ਲਓ, ਤੁਹਾਡੇ ਸਾਰੇ ਵਿਘਨ ਦੂਰ ਹੋ ਜਾਣਗੇ। ਕਲ ਕਲੇਸ਼ ਬਾਣੀ ਜਪਣ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਦੂਰ ਹੋ ਜਾਂਦੇ ਨੇ। ਬਾਣੀ ਪੜ੍ਹ ਲਓ ਤੇ ਸੇਵਾ ਕਰ ਲਓ, ਮਾਲਕ ਕਿਰਪਾ ਕਰੇਗਾ, ਘਰ ਚੋਂ ਸਾਰੀ ਆਧੀ ਵਿਆਧੀ ਮਾਲਕ ਨੇ ਦੂਰ ਕਰਨੀ ਹੈ। ਉਹਨਾਂ ਨੇ ਕਿਹਾ ਭਾਈ ਤੁਸੀਂ ਸ਼ਹੀਦਾਂ ਦੇ ਸਥਾਨਾਂ ਤੇ ਸ਼ਹੀਦੀ ਦੇਗਾਂ ਕਰਾ ਲਓ ਲਗਾਤਾਰ। ਹਾਂ ਚਲੋ ਸਮਝਾਇਆ, ਸਮਝ ਗਏ। ਤੇ ਨਾਲ ਉਹਨਾਂ ਨੇ ਕਿਹਾ ਭਾਈ ਤੁਸੀਂ ਚਲੋ ਦੇਗਾਂ ਕਰਾਈ ਚਲੋ। ਚਲੋ ਉਹਨਾਂ ਨੇ ਦੇਗਾਂ ਕਰਵਾ ਲਈਆਂ। ਕਹਿੰਦੇ ਵੀ ਚਲੋ ਮੈਂ ਕਰਾਉਣੀ ਆ, ਹਰ ਹਫਤੇ ਕਰਾਉਣੀ ਆ। ਹਰ ਹਫਤੇ ਦੇਗ ਕਰਾਉਂਦੇ ਰਹੇ। ਹਰ ਹਫਤੇ ਦੇਗ ਕਰਾਉਣ ਦੇ ਨਾਲ ਉਹ ਕਹਿੰਦੇ ਕਿ ਮੇਰਾ ਬੇਟਾ ਜਿਹੜਾ ਸੀ ਕਮਰੇ ਚੋਂ ਕਦੀ ਬਾਹਰ ਨਹੀਂ ਨਿਕਲਿਆ। ਮਤਲਬ ਅੱਜ ਕਹਿੰਦੇ ਕਿ 40-50 ਦਿਨ ਲਗਾਤਾਰ ਉਹਨੇ ਕਮਰੇ 'ਚ ਰਹਿਣਾ, ਪਾਣੀ ਪੀਣ, ਬਾਹਰ ਆਉਣਾ, ਰੋਟੀ ਰੂਟੀ ਕੀ ਖਾਣੀ ਆ, ਬਸ ਇਹ ਕਿ ਸ਼ਰਾਬ ਸ਼ਰੂਬ ਪੀ ਕੇ ਆਪਣਾ ਮਸਤ ਕਮਰੇ 'ਚ ਚਲੇ ਜਾਣਾ। ਪਰ ਮੇਰੀ ਨਹੀਂ ਉਹਨੂੰ ਮਾਂ ਦਾ ਕੁਛ ਹੋਏ ਦਾ ਨਾ ਹੋਏ ਦਾ ਕੋਈ ਨਹੀਂ ਸੀ। ਪਰ ਕਹਿੰਦੇ ਵੀ ਜਦੋਂ ਅਰਦਾਸਾਂ ਕਰਾਈਆਂ, ਮਾਲਕ ਦੀ ਇਹ ਕਿਰਪਾ ਹੋਈ ਕਿ ਉਹਨੇ ਮੇਰੇ ਕੋਲ ਕੁਝ ਖਾਣ ਨੂੰ ਮੰਗਿਆ ਕਰਨਾ। ਚਲੋ ਮੈਨੂੰ ਇਹ ਥੋੜ੍ਹਾ ਜਿਹਾ ਹੌਸਲਾ ਹੋ ਗਿਆ ਕਿ ਮਾਲਕ ਕਿਰਪਾ ਕਰੇਗਾ, ਭਰੋਸਾ ਵੱਧ ਗਿਆ। ਕਹਿੰਦੇ ਮੈਨੂੰ ਪਤਾ ਲੱਗਾ, ਉਹ ਭੈਣ ਕਹਿੰਦੇ ਕਿ ਮੈਨੂੰ ਪਤਾ ਲੱਗਾ ਕਿ ਹੁਣ ਮਾਲਕ ਦੀ ਕਿਰਪਾ। ਕਹਿੰਦੇ ਮੈਂ ਕਿਹਾ ਵੀ ਅਰਦਾਸਾਂ ਮੈਂ ਲਗਾਤਾਰ ਕਰਾਉਣੀ ਆ ਜਿੰਨਾ ਚਿਰ ਬਿਲਕੁਲ ਠੀਕ ਨਹੀਂ ਹੁੰਦਾ। ਚਲੋ ਦਾਸ ਨੇ ਕਿਹਾ ਵੀ ਠੀਕ ਆ, ਚਲੋ ਤੁਹਾਡੀ ਇੱਛਾ ਆ, ਮਾਲਕ ਤੇ ਕਿਰਪਾ ਜ਼ਰੂਰ ਕਰ ਰਿਹਾ ਹੈ। ਚਲੋ ਉਹਨਾਂ ਨੂੰ ਪਤਾ ਲੱਗਾ ਵੀ ਘੋੜਿਆਂ ਨੂੰ ਚਨੇ ਪਾਉਣੇ ਚਾਹੀਦੇ ਆ। ਚਲੋ ਉਹਨਾਂ ਚਨਿਆਂ ਦੀ ਸੇਵਾ ਲਈ ਵੀ ਦਾਸ ਨੂੰ ਕਿਹਾ, ਚਲੋ ਚਨਿਆਂ ਦੀ ਸੇਵਾ ਵੀ ਲਈ। ਚਲੋ ਦਾਸ ਨੇ ਕਿਹਾ ਕਿ ਮਾਲਕ ਕਿਰਪਾ ਕਰੇਗਾ, ਕਿ ਮਾਲਕ ਤੁਹਾਡੇ ਤੇ ਮਿਹਰਬਾਨ ਹੋ ਰਿਹਾ ਜੇ ਕਸ਼ਟ ਕੱਟਿਆ ਜਾ ਰਿਹਾ ਹੈ ਨਾ। ਪਰ ਇਹ ਹੈ ਕਿ ਤੁਸੀਂ ਬਾਣੀ ਦਾ ਪਹਿਰਾ ਵਧਾਓ ਘਰ ਦੇ ਵਿੱਚ, ਆਪ ਬਾਣੀ ਪੜ੍ਹੋ, ਆਪ ਬਾਣੀ ਸੁਣੋ, ਜਿੱਦਾਂ ਮਰਜ਼ੀ ਕਰੋ, ਬਾਣੀ ਪੜ੍ਹੋ, ਮੂਲ ਮੰਤਰ ਦਾ ਜਾਪ ਕਰੋ ਜ਼ਰੂਰ, ਕਿਉਂਕਿ ਮਾਲਕ ਕਿਰਪਾ ਕਰੇਗਾ। ਤੇ ਨਾਲ ਸੇਵਾ, ਹੁਣ ਤਨ ਕਰਕੇ ਸੇਵਾ ਨਹੀਂ ਕਰੀ ਜਾਂਦੀ, ਮਨ ਕਰਕੇ ਕਰ ਲਓ, ਧਨ ਕਰਕੇ ਦਸਵੰਧੀ ਬਣ ਜਾਓ। ਦਸਵੰਧ ਬਾਰੇ ਦਾਸ ਨੇ ਥੋੜ੍ਹਾ ਜਿਹਾ ਉਹਨਾਂ ਨੂੰ ਸਮਝਾਇਆ, ਨਹੀਂ ਸੀ ਪਤਾ ਉਹਨਾਂ ਨੂੰ। ਚਲੋ ਦਾਸ ਨੇ ਦੱਸਤਾ ਵੀ ਇੱਦਾਂ ਦਸਵੰਧ ਕੱਢਣਾ ਜ਼ਰੂਰੀ ਹੁੰਦਾ ਹੈ, ਨਹੀਂ ਤੇ ਫਿਰ ਪੈਸਾ ਗਲਤ ਪਾਸੇ ਚਲਾ ਜਾਂਦਾ ਹੈ। ਚਲੋ ਉਹਨਾਂ ਨੇ ਦਸਵੰਧ ਕੱਢਣਾ ਵੀ ਜਾਰੀ ਕਰਤਾ। ਉਸ ਤੋਂ ਬਾਅਦ 3 ਮਹੀਨੇ ਉਹ ਭੈਣ ਜਿਹੜੀ ਹੈ ਉਹਨਾਂ ਨੇ ਮਤਲਬ ਦੇਗਾਂ ਕਰਾਈਆਂ, ਸ਼ਹੀਦੀ ਦੇਗਾਂ, ਚਣਿਆਂ ਦੀ ਸੇਵਾ ਵੀ, ਚੋਲਿਆਂ ਦੀ ਸੇਵਾ ਵੀ ਵਿੱਚ ਕਰਤੀ, ਜਿਹੜੇ ਅੰਗੀਠਾ ਸਾਹਿਬ ਤੇ ਚੋਲੇ ਚੜ੍ਹਦੇ ਉਹ ਵੀ ਹੋ ਗਈ। ਤੇ ਨਾਲ ਨਾਲ ਸਿੰਘਾਂ ਨੂੰ ਵਸਤਰ ਭੇਟਾ ਕਰਕੇ ਮਹਾਕਾਲ ਸਿੰਘ ਜਿਹੜੇ ਨਿਹੰਗ ਸਿੰਘ ਹੁੰਦੇ ਉਹਨਾਂ ਕੋਲ ਵੀ ਅਰਦਾਸਾਂ ਕਰਵਾਇਆ। ਹੁਣ ਮਾਲਕ ਦੀ ਇਹ ਕਿਰਪਾ ਵਰਤੀ ਕਿ ਉਹਨਾਂ ਦੀ ਨੂੰਹ ਜਿਹੜੀ ਲੜ ਕੇ ਗਈ ਸੀ, ਆਉਂਦੀ ਨਹੀਂ ਸੀ, ਮੰਨਦੀ ਨਹੀਂ ਸੀ, ਵਾਪਸ ਨਹੀਂ ਸੀ ਆਉਂਦੀ, ਚਲੋ ਉਹ ਵਾਪਸ ਆ ਗਈ। ਹੁਣ ਉਹ ਵਾਪਸ ਜਦੋਂ ਘਰ ਲੈ ਆਏ ਤੇ ਬੇਟਾ ਜਿਹੜਾ ਸੀ ਉਹ ਵੀ ਮਤਲਬ ਡਿਪਰੈਸ਼ਨ ਚੋਂ ਬਾਹਰ ਆ ਗਿਆ, ਕਾਫੀ ਹੱਦ ਤੱਕ ਠੀਕ ਹੋ ਗਿਆ। ਤੇ ਮਾਲਕ ਦੀ ਕਿਰਪਾ ਆਈ ਤੇ ਉਹ ਮਾਤਾ ਬੜੀ ਖੁਸ਼, ਉਹ ਭੈਣ ਬਹੁਤ ਖੁਸ਼ ਕਿ ਮੇਰਾ ਬੇਟਾ ਜਿਹੜਾ ਬਿਲਕੁਲ ਪਰਿਵਾਰ ਮੇਰਾ ਮਤਲਬ ਠੀਕ ਹੋ ਗਿਆ। ਕਹਿੰਦੇ ਕਿ ਮੈਂ ਬਾਬਾ ਜੀ ਦਾ ਬੜਾ ਸ਼ੁਕਰਾਨਾ ਕਰਾਂ, ਬੜੇ ਸ਼ੁਕਰਾਨੇ ਕੀਤੇ। ਚਲੋ ਉਹਨਾਂ ਨੇ ਪਾਠ ਜਿਹੜਾ ਸੁੱਖਿਆ ਹੋਏਗਾ ਤੇ ਉਹ ਵੀ ਬਾਬਾ ਨੋਹ ਸਿੰਘ ਦੇ ਸਮਾਧੇ ਤੇ ਪਾਠ ਜਿਹੜਾ ਸੀ ਅਖੰਡ ਪਾਠ ਸਾਹਿਬ ਉਹ ਵੀ ਕਰਵਾ ਲਿਆ। ਫਿਰ ਉਸ ਤੋਂ ਬਾਅਦ ਚਲੋ ਸਮਾਂ ਲੰਘਿਆ ਤੇ ਦਾਸ ਨਾਲ ਕੋਈ ਕੰਟੈਕਟ ਨਹੀਂ ਰਿਹਾ ਉਸ ਭੈਣ ਦਾ, ਮਾਤਾ ਦਾ। ਚਲੋ ਦਾਸ ਨੂੰ ਇਹ ਹੁੰਦਾ ਹੈ ਵੀ ਜਿਹੜੀ ਸੰਗਤ ਜੁੜੀ ਹੈ ਤੇ ਜੋ ਕੋਈ ਸੇਵਾ ਆਉਣੀ ਤੇ ਉਹਨਾਂ ਨੂੰ ਦਾਸ ਨੇ ਚਲੋ ਲਿੰਕ ਭੇਜ ਦੇਣਾ, ਮੈਸੇਜ ਭੇਜ ਦੇਣਾ, ਭਾਈ ਇਹ ਸੇਵਾ ਆ ਗਈ, ਜੇ ਕਰਨੀ ਹੈ ਕਰ ਲਓ, ਨਹੀਂ ਕਰਨੀ ਤੇ ਤੁਹਾਡੀ ਇੱਛਾ ਹੈ। ਕਿਉਂਕਿ ਇਹੀ ਹੈ ਸਾਡਾ ਕਰਮ ਜੋ ਹੈ, ਜੋ ਡਿਊਟੀ ਲੱਗੀ ਅਸੀਂ ਤੇ ਉਹ ਨਿਭਾਉਣੀ ਹੈ। ਅਸੀਂ ਕਹਿਣਾ ਭਾਈ ਆਹ ਸੇਵਾ ਆ ਗਈ, ਜੇ ਕਰਨੀ ਹੈ ਤੇ ਕਰ ਲਓ, ਨਹੀਂ ਤੇ ਮਾਲਕ ਜਾਣਦਾ, ਜਿਹਦੇ ਕੋਲ ਉਹਨੇ ਲੈਣੀ ਹੈ ਲੈ ਹੀ ਲੈਣੀ ਹੈ। ਚਲੋ ਦਾਸ ਦੱਸਦਾ ਰਿਹਾ, ਨਹੀਂ ਕੰਟੈਕਟ ਰਿਹਾ ਕੋਈ। ਹੁਣ ਥੋੜ੍ਹੇ ਦਿਨ ਪਹਿਲਾਂ ਉਸੇ ਭੈਣ ਦੀ ਦੁਬਾਰਾ ਕਾਲ ਆਉਂਦੀ ਹੈ ਤੇ ਉਹਨਾਂ ਨੇ ਚਲੋ ਦਾਸ ਦਾ ਨੰਬਰ ਐਡ ਸੀ, ਦਾਸ ਨੇ ਚੁੱਕ ਲਿਆ, ਚਲੋ ਕਾਲ ਤੇ ਗੱਲ ਕੀਤੀ ਤੇ ਉਹਨਾਂ ਨੇ ਚਲੋ ਗੱਲ ਜਦੋਂ ਕੀਤੀ ਤੇ ਦਾਸ ਨੇ ਦੱਸਿਆ ਵੀ ਹਾਂਜੀ ਪਹਿਚਾਣ ਲਿਆ। ਮੈਂ ਕਿਹਾ ਤੁਹਾਡਾ ਨੰਬਰ ਐਡ ਸੀ ਮੇਰੇ। ਤੇ ਚਲੋ ਉਹਨਾਂ ਨੇ ਦੱਸਿਆ, ਕਹਿੰਦੇ ਕਿ ਬੜੇ ਮਾੜੇ ਹਾਲਾਤ ਨੇ ਸਾਡੇ ਘਰ ਦੇ, ਵੀ ਰੋ ਰੋ ਕੇ ਉਹਨਾਂ ਨੇ ਆਪਣੀ ਗੱਲ ਸ਼ੁਰੂ ਕੀਤੀ, ਸਾਰੀ ਗੱਲ ਦੱਸੀ ਵੀ ਇੱਦਾਂ ਇੱਦਾਂ ਹੋਇਆ ਏ ਕਿ ਮੇਰਾ ਬੇਟਾ ਜਿਹੜਾ ਆ ਉਹ ਸਾਰਾ ਕੁਛ ਠੀਕ ਹੋ ਗਿਆ, ਸਭ ਕੁਛ ਵਧੀਆ ਹੋ ਗਿਆ, ਅਸੀਂ ਸਾਰੇ ਹੱਸੀ ਖੁਸ਼ੀ ਰਹਿਣ ਲੱਗ ਗਏ ਸਾਂ ਇਕੱਠੇ, ਪਰ ਹੁਣ ਇਸ ਹਾਲਤ, ਕਹਿੰਦੇ ਕਿ ਮੈਂ ਅੱਡ ਰਹਿ ਰਹੀ ਹਾਂ, ਮੇਰੇ ਨੂੰਹ ਤੇ ਬੇਟਾ ਉਹ ਤੇ ਠੀਕ ਹੋ ਗਿਆ, ਪਰ ਮੇਰੇ ਨਾਲ ਨਹੀਂ ਉਹਨਾਂ ਦੀ ਬਣ ਆ ਰਹੀ। ਕਹਿੰਦੇ ਮੇਰੀ ਨੂੰਹ ਨੇ ਇਹ ਚੀਜ਼ ਕਹਿਤੀ ਹੈ ਕਿ ਜਾਂ ਆਪਣੀ ਮਾਂ ਚੁਣ ਲਾ ਜਾਂ ਮੈਨੂੰ ਚੁਣ ਲਾ। ਕਹਿੰਦੇ ਹੁਣ ਬੇਟਾ ਕੀ ਕਰਦਾ, ਉਹਨੂੰ ਤੇ ਇੱਕ ਚੁਣਨਾ ਪੈਣਾ ਸੀ। ਕਹਿੰਦੇ ਇਹ ਚੀਜ਼ ਬਣੀ ਹੈ। ਤੇ ਮੈਂ ਉਸ ਮਾਤਾ ਜੀ ਨੂੰ ਕਿਹਾ, ਭੈਣ ਨੂੰ ਕਿਹਾ, ਮੈਂ ਕਿਹਾ ਮੇਰੇ ਕੋਲ ਨਾ ਆਪਣੀ ਮਤਲਬ WhatsApp 'ਤੇ ਚੈਟ ਹੈ ਤੇ ਆਪਣੀ ਗੱਲ ਅੱਜ ਤੋਂ 8-9 ਮਹੀਨੇ ਪਹਿਲਾਂ ਗੱਲ ਹੋਈ ਆਪਣੀ, ਵੀ ਇੰਨੇ ਸਮੇਂ 'ਚ ਤੁਸੀਂ ਕੋਈ ਗੱਲ ਨਾ ਦੱਸੀ, ਨਾ ਕੋਈ ਮਤਲਬ ਸੇਵਾ, ਮਤਲਬ ਜੋ ਤੁਸੀਂ ਕਰਦੇ ਸੀ ਨਿੱਤਾ ਵੱਧ ਕਰਦੇ ਰਹੇ 3-4 ਮਹੀਨੇ, ਨਾ ਤੁਸੀਂ ਸੇਵਾ ਕੀਤੀ ਤੇ ਬਾਣੀ ਵੀ ਨਹੀਂ ਪੜ੍ਹਦੇ ਰਹੇ। ਉਹ ਕਹਿੰਦੇ ਹਾਂ ਬਾਣੀ ਵੀ ਮੇਰੇ ਕੋਲ ਛੁੱਟੀ ਹੈ, ਮੈਂ ਮੰਨਦੀ ਹਾਂ ਵੀ ਮੇਰਾ ਸਾਰੇ ਕਾਰਜ ਮਹਾਰਾਜ ਨੇ ਸ਼ਹੀਦਾਂ ਨੇ ਠੀਕ ਕੀਤੇ ਸੀ, ਪਰ ਮੈਂ ਸ਼ਹੀਦਾਂ ਨੂੰ ਭੁੱਲ ਗਈ, ਬਾਣੀ ਵੀ ਭੁੱਲ ਗਈ ਤੇ ਮੈਂ ਸੇਵਾ ਵੀ ਨਹੀਂ ਕਰਦੀ ਰਹੀ। ਤੇ ਉਹਦਾ ਨਤੀਜਾ ਇਹ ਹੋਇਆ ਕਿ ਉਹ ਜੋ ਅਰਦਾਸ ਕੀਤੀ ਉਹ ਤਾਂ ਠੀਕ ਹੋ ਗਏ, ਪਰ ਮੇਰੇ ਨਾਲ ਇਹ ਖੇਡ ਵਰਤਣੀ ਸ਼ੁਰੂ ਹੋ ਗਈ, ਕਿਉਂਕਿ ਦਾਤ ਕਰਕੇ ਜੁੜੇ ਸਾਂ ਤੇ ਦਾਤਾਂ ਕਰਕੇ ਜਦੋਂ ਦਾਤ ਮਿਲ ਗਈ ਪਰਮਾਤਮਾ ਭੁੱਲ ਗਿਆ, ਤੇ ਫਿਰ ਉਹ ਦਾਤ ਦਾਤ ਨਾ ਹੋ ਕੇ ਸਾਧ ਸੰਗਤ ਜੀ ਉਹ ਤੇ ਸਰਾਫ ਹੋ ਗਿਆ ਨਾ, ਜਿਹਦੇ ਕਰਕੇ ਪਰਮਾਤਮਾ ਹੀ ਭੁੱਲ ਗਿਆ। ਉਹ ਫਿਰ ਦਾਸ ਨੇ ਕਿਹਾ ਕਿ ਭਾਈ ਮਾਲਕ ਬੜਾ ਦਿਆਲੂ ਜੇ, ਕਿਰਪਾਲੂ ਜੇ, ਉਹ ਬੜੀ ਜਲਦੀ ਮਾਫ ਕਰ ਦਿੰਦਾ ਹੈ। ਇਨਸਾਨ ਦੂਸਰੇ ਇਨਸਾਨ ਨੂੰ ਜਲਦੀ ਮਾਫ ਨਹੀਂ ਕਰ ਸਕਦਾ, ਪਰ ਰੱਬ ਕਰ ਦਿੰਦਾ ਹੈ। ਉਹਨਾਂ ਨੂੰ ਇਹੀ ਕਿਹਾ ਭਾਈ ਤੁਸੀਂ ਚਲੋ ਮਾਲਕ ਦਾ ਭਰੋਸਾ ਰੱਖ ਕੇ ਦੁਬਾਰਾ ਅਰਦਾਸ ਬੇਨਤੀ ਕਰਕੇ ਬਾਣੀ ਪੜ੍ਹਨੀ ਸ਼ੁਰੂ ਕਰੋ, ਵੀ ਜੋ ਤੁਹਾਡੇ ਕੋਲ ਹੈ ਸੇਵਾ ਕਰਨੀ ਸ਼ੁਰੂ ਕਰੋ, ਮਾਲਕ ਤਰਸ ਕਰੇਗਾ, ਜ਼ਰੂਰ ਕਿਰਪਾ ਕਰੇਗਾ, ਦੁਬਾਰਾ ਰੰਗ ਭਾਗ ਲਾਏਗਾ, ਵੀ ਖੁਸ਼ੀਆਂ ਖੇੜੇ ਪਰਿਵਾਰ 'ਚ ਬਖਸ਼ੇਗਾ। ਚਲੋ ਹੁਣ ਦਾਸ ਨੇ ਉਹ ਭੈਣ ਨੂੰ ਜੋੜਤਾ ਹੈ, ਹੁਣ ਬਾਕੀ ਅੱਗੇ ਮਾਲਕ ਤੇ ਹੈ। ਮਾਲਕ ਬੜਾ ਦਿਆਲੂ ਜੇ, ਬਖਸ਼ ਲੈਂਦਾ ਜੇ। ਕਦੇ ਵੀ ਗਲਤੀ ਨਹੀਂ ਕਰਨੀ, ਜਿਹੜੀ ਗਲਤੀ ਕਰਕੇ ਅਸੀਂ ਦੁਬਾਰਾ ਦੁੱਖਾਂ ਦੀ ਦਲਦਲ ਦੇ ਵਿੱਚ ਫਸ ਜਾਂਦੇ ਹਾਂ। ਭੁੱਲਿਆ ਨਾ ਕਰੋ, ਯਾਦ ਰੱਖਿਆ ਕਰੋ। ਉਹ ਮਾਲਕ ਨਾ ਇੱਕ ਦੁੱਖ ਚੋਂ ਕੱਢ ਲੈਂਦਾ ਹੈ, ਕੱਢ ਉਹਨੇ ਦੁਬਾਰਾ ਵੀ ਲੈਣਾ ਹੈ, ਪਰ ਇਹ ਗਲਤੀ ਕਰਨੀ ਹੀ ਕਿਉਂ ਆ? ਜੇ ਮਾਲਕ ਨੇ ਸਾਨੂੰ ਕੁਛ ਦੇਤਾ ਹੈ, ਬਰਕਤਾਂ ਤੇ ਉਹਨੇ ਪਾਉਣੀਆਂ ਨੇ। ਮੰਨ ਲਓ ਅੱਜ 1 ਲੱਖ ਕਮਾ ਰਹੇ ਆ, ਰੱਬ ਕਰੋ ਘਾਟਾ ਪੈ ਗਿਆ, ਸਾਡੀ ਕਮਾਈ ਲੱਖ ਤੋਂ 10,000 ਹੋ ਗਈ, ਫਿਰ ਵੀ ਤੇ ਗੁਜ਼ਾਰਾ ਹੋਏਗਾ, ਫਿਰ ਕਿਹਨੂੰ ਉਲਾਮੇ ਦੇਵਾਂਗੇ? ਸੇਵਾ ਤੋਂ ਨਾ ਮੁੱਕਰਿਆ ਕਰੋ, ਬਾਣੀ ਤੋਂ ਪਿੱਛੇ ਨਾ ਹੋਇਆ ਕਰੋ। ਬਾਣੀ ਦਾ ਪਹਿਰਾ ਦਾਤ ਲੈਣ ਤੋਂ ਬਾਅਦ ਵੱਧ ਤੇ ਜਾਵੇ, ਘਟਣਾ ਨਹੀਂ ਚਾਹੀਦਾ। ਸੇਵਾ ਵੱਧ ਤੇ ਜਾਵੇ, ਘਟਣੀ ਨਹੀਂ ਚਾਹੀਦੀ। ਪਰ ਅਸੀਂ ਤੇ ਬੰਦ ਕਰ ਦਿੰਦੇ ਹਾਂ, ਫਿਰ ਕਹਿੰਦੇ ਹਾਂ ਅਸੀਂ ਦੁਖੀ ਹਾਂ। ਸਾਡੇ ਦੁੱਖਾਂ ਦਾ ਕਾਰਨ ਕੋਈ ਹੋਰ ਨਹੀਂ, ਅਸੀਂ ਦੁੱਖਾਂ ਦਾ ਕਾਰਨ ਆਪ ਹਾਂ, ਮੈਂ ਹਾਂ ਮੇਰੇ ਦੁੱਖਾਂ ਦਾ ਕਾਰਨ, ਕੋਈ ਹੋਰ ਨਹੀਂ ਹੋ ਸਕਦਾ। ਸੰਗਤ ਜੀ, 1 ਫਰਵਰੀ ਤੋਂ ਲੈ ਕੇ 13 ਅਪ੍ਰੈਲ ਤੱਕ ਆਪ ਜੀ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਤੋਂ ਜਾਪ ਸ਼ੁਰੂ ਹੋਏ ਨੇ। ਅਣਗਿਣਤ ਸੰਗਤਾਂ ਇਸ ਜਾਪ ਦੇ ਵਿੱਚ ਆਪਣੀਆਂ ਆਪਣੀਆਂ ਹਾਜ਼ਰੀਆਂ ਭਰ ਰਹੀਆਂ ਨੇ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਹੋਰਨਾਂ ਸੰਗਤਾਂ ਨੂੰ ਵੀ ਇਹਨਾਂ ਜਾਪਾਂ ਦੇ ਨਾਲ ਜੋੜੋ, ਆਪ ਵੀ ਜੁੜੋ ਤੇ ਇਹਦੇ ਵਿੱਚ ਮੂਲ ਮੰਤਰ ਦੇ ਜਾਪ, ਬ੍ਰਹਮ ਕਵਚ, ਜਪਜੀ ਸਾਹਿਬ ਦੇ ਜਾਪ, ਸਾਧ ਸੰਗਤ ਜੀ ਚੌਪਈ ਸਾਹਿਬ ਦੇ ਜਾਪ ਹੋਣੇ ਨੇ, ਗੁਰਮੰਤਰ ਦੇ ਜਾਪ ਹੋਣੇ ਨੇ ਤੇ ਜ਼ਰੂਰ ਇਹਨਾਂ ਜਾਪਾਂ ਦੇ ਵਿੱਚ ਆਪ ਜੀ ਹਾਜ਼ਰੀਆਂ ਭਰੋ। WhatsApp ਤੇ ਮੈਸੇਜ ਆਪ ਜੀ ਆਪਣਾ ਨਾਮ ਲਿਖ ਕੇ ਕਰ ਦਿਓ ਤੇ ਗਰੁੱਪ ਦੇ ਵਿੱਚ ਜੁਆਇਨ ਹੋ ਜਾਓ ਤੇ ਮਹਾਰਾਜ ਭਲੀ ਕਰਨਗੇ, ਸਭ ਦੇ ਕਾਰਜ ਰਾਸ ਕਰਨਗੇ, ਸਭ ਦੇ ਜੀਵਨ ਜਿਹੜੇ ਆ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ ਭਰਨਗੇ। ਹੁਣ ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ 'ਚ ਕੁਝ ਬੇਨਤੀਆਂ ਨੇ ਸੇਵਾਵਾਂ ਦੇ ਨਾਲ ਸੰਬੰਧਿਤ, ਜੋ ਸੇਵਾਵਾਂ ਗੁਰਦੁਆਰਾ ਰਾਮਸਰ ਸਾਹਿਬ ਤੋਂ ਨਿਤਾਬੱਧ ਚੱਲਦੀਆਂ ਆ ਰਹੀਆਂ ਨੇ ਤੇ ਆਪ ਜੀ ਬੜੀਆਂ ਸੇਵਾਵਾਂ ਕਰਦੇ ਹੋ, ਮਹਾਰਾਜ ਦੀ ਬੜੀ ਕਿਰਪਾ ਹੈ ਆਪ ਸਭ ਸੰਗਤਾਂ ਦੇ ਉੱਪਰ। ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਹਿਲੀ ਸੇਵਾ ਜੋ ਗੁਰਦੁਆਰਾ ਰਾਮਸਰ ਸਾਹਿਬ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਇਸ ਸਥਾਨ ਦੀ ਕਾਰ ਸੇਵਾ ਚੱਲ ਰਹੀ ਹੈ, ਜੋ ਕਿ ਸ਼ਹੀਦਾਂ ਦੀ ਯਾਦਗਾਰ ਬਣ ਰਹੀ ਹੈ। ਬਾਬਾ ਦੀਪ ਸਿੰਘ ਜੀ ਦੀ ਯਾਦਗਾਰ, ਸਾਰੀਆਂ ਸੇਵਾਵਾਂ ਵੀ ਸ਼ਹੀਦ ਸਿੰਘ ਆਪ ਹੀ ਵਰਤ ਕੇ ਆਪ ਸਭ ਸੰਗਤਾਂ ਕੋਲੋਂ ਕਰਵਾਈ ਜਾਂਦੇ ਨੇ। ਹਾਲ ਦੇ ਵਿੱਚ ਸਾਧ ਸੰਗਤ ਜੀ ਗੁੰਬਦ ਦੀ ਸੇਵਾ ਚੱਲ ਰਹੀ ਹੈ, ਗੁੰਬਦ ਪਲਸਤਰ ਹੋ ਰਿਹਾ, ਜਿਹੜਾ ਮੇਨ ਗੁੰਬਦ ਹੈ, ਤੇ ਪਿਛਲੇ 6-7 ਮਹੀਨੇ ਤੋਂ ਇਹ ਗੁੰਬਦ ਦੀ ਸੇਵਾ ਚੱਲ ਰਹੀ ਹੈ। ਹੁਣ ਇਸ ਤੋਂ ਬਾਅਦ ਜਿਹੜੀਆਂ ਸੇਵਾਵਾਂ ਸਟਾਰਟ ਹੋਣੀਆਂ ਨੇ, ਚਾਰ ਕੋਰਨਰ ਨੇ ਗੁਰੂ ਘਰ ਦੇ ਤੇ ਚਾਰਾਂ ਕੋਰਨਰਾਂ ਦੇ ਵਿੱਚ ਸਾਧ ਸੰਗਤ ਜੀ ਗੁੰਬਦ ਬਣਨੇ ਨੇ 15-15 ਫੁੱਟ ਦੇ। ਤੇ ਸਾਧ ਸੰਗਤ ਜੀ, ਇੱਕ ਗੁੰਬਦ ਦੀ ਸੇਵਾ ਹੋ ਗਈ ਹੈ, ਉਹ ਭੈਣ ਨੇ ਲੈ ਲਈ ਹੈ। ਤਿੰਨ ਗੁੰਬਦ ਹੋਰ ਨੇ ਜਿਨ੍ਹਾਂ ਦੀ ਸੇਵਾ ਹੋਣੀ ਹੈ ਤੇ ਇੱਕ ਪਾਲਕੀ ਦੀ ਸੇਵਾ ਜਿਹੜੀ ਮਿਡਲ ਦੇ ਵਿੱਚ ਪਾਲਕੀ ਬਣਨੀ ਹੈ। ਸੋ ਇਹਦੇ ਵਿੱਚ ਆਪ ਜੀ ਸਾਧ ਸੰਗਤ ਜੀ ਜ਼ਰੂਰ ਸੇਵਾਵਾਂ ਕਰਿਓ ਤੇ ਮਹਾਰਾਜ ਦੀ ਖੁਸ਼ੀਆਂ ਦੇ ਪਾਤਰ ਬਣਿਓ। ਸਾਧ ਸੰਗਤ ਜੀ, ਜਦੋਂ ਦਾਸ ਆਪਣੇ ਲਈ ਕੁਛ ਨਾ, ਆਪਣੇ ਲਈ ਕੁਛ ਮੰਗੇ ਤੇ ਉਹ ਗਲਤ ਹੈ, ਪਰ ਗੁਰੂ ਘਰ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦਾਸ ਦੀ ਜੋ ਡਿਊਟੀ ਸ਼ਹੀਦਾਂ ਨੇ ਲਾਈ ਹੈ, ਗੁਰੂ ਸਾਹਿਬ ਨੇ ਲਾਈ ਹੈ, ਅਸੀਂ ਬਾਰ-ਬਾਰ ਪੁਕਾਰਾਂ ਕਰਦੇ ਰਹਿਣਾ ਹੈ, ਬਾਰ-ਬਾਰ ਤੁਹਾਨੂੰ ਦੱਸੀ ਜਾਣਾ, ਕਿਉਂਕਿ ਇਹ ਡਿਊਟੀ ਮਹਾਰਾਜ ਨੇ ਲਾਈ ਹੋਈ ਹੈ, ਇਹਦੇ ਵਿੱਚ ਸਾਡਾ ਕੁਛ ਵੀ ਨਹੀਂ। ਸੋ ਮਹਾਰਾਜ ਕਿਰਪਾ ਕਰਨ, ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ। ਗੁਰੂ ਘਰ ਗੁਰੂ ਕੀ ਸੰਗਤ ਬਣਾਉਂਦੀ ਹੈ, ਕਿਉਂਕਿ ਸੰਗਤ ਜੀ ਅਜੇ ਸਾਰਾ ਗੁਰੂ ਘਰ ਬਣਨ ਵਾਲਾ ਪਿਆ ਹੈ। ਗੁੰਬਦ ਤੋਂ ਬਾਅਦ ਫਿਰ ਥੱਲੇ ਜਿਹੜਾ ਅੰਦਰਲਾ ਕੰਮ ਸ਼ੁਰੂ ਹੋਣਾ ਹੈ, ਕਿਉਂਕਿ ਗੁੰਬਦ ਬਣ ਗਏ ਜਦੋਂ ਚਾਰ ਕੋਰਨਰਸ ਤੇ ਪਾਲਕੀ ਵੀ ਬਣ ਗਈ, ਫਿਰ ਉੱਪਰ ਜਿਹੜੀ ਹੈ ਟਾਇਲ ਲੱਗਣੀ ਹੈ, ਕਿਉਂਕਿ ਉਹ ਜਿਹੜਾ ਲੈਂਟਰ ਨਵਾਂ ਪਿਆ ਹੈ ਉਹਦੇ ਤੇ ਪਾਣੀ ਖੜਦਾ ਹੈ, ਜਿਹਦੇ ਕਰਕੇ ਉਹਦੀ ਬੁਨਿਆਦ ਘਟਦੀ ਹੈ। ਸੋ ਉਹ ਦਾਸ ਕੋਸ਼ਿਸ਼ ਕਰੇਗਾ ਕਿ ਆਪ ਜੀ ਨੂੰ ਫੋਟੋ ਭੇਜੀ ਜਾਵੇ ਵੀ ਕਿੱਦਾਂ ਉਹਦੇ ਤੇ ਪਾਣੀ ਖੜਦਾ ਆ। ਉਹ 8000 ਦੇ ਕਰੀਬ ਟਾਇਲ ਲੱਗਣੀ ਹੈ ਤੇ ਉਹ ਟਾਇਲ ਜਿਹੜੀ ਆ ਉਹ ਵੀ 70-80 ਹਜ਼ਾਰ ਦੇ ਕਰੀਬ ਦੀ ਟਾਇਲ ਆਉਣੀ ਹੈ। ਤੇ ਆਪ ਜੀ ਦੇ ਸਹਿਯੋਗ ਦੀ ਤਾਂ ਕਰਕੇ ਬਾਰ-ਬਾਰ ਕਹਿਣ ਦੀ ਲੋੜ ਪੈਂਦੀ ਹੈ, ਕਿਉਂਕਿ ਸੇਵਾਵਾਂ ਜ਼ਿਆਦਾ ਨੇ, ਸੰਗਤ ਦਾ ਸਹਿਯੋਗ ਸਾਧ ਸੰਗਤ ਜੀ ਬਹੁਤ ਘੱਟ ਹੈ।
ਪਰ ਫਿਰ ਵੀ ਸਾਨੂੰ ਕੋਈ ਚਿੰਤਾ, ਕੋਈ ਟੈਨਸ਼ਨ ਨਹੀਂ, ਕਿਉਂਕਿ ਸੇਵਾਵਾਂ ਮਹਾਰਾਜ ਦੀਆਂ ਨੇ ਤੇ ਮਹਾਰਾਜ ਨੇ ਆਪ ਹੀ ਸੰਗਤ ਕੋਲੋਂ ਲਈ ਜਾਣੀਆਂ ਨੇ। ਪਰ ਸਾਡਾ ਫਰਜ਼ ਜੋ ਹੈ ਅਸੀਂ ਬੇਨਤੀ ਕਰੀ ਜਾਣੀ ਹੈ। ਸੋ ਇਸ ਤੋਂ ਇਲਾਵਾ ਜਿਹੜੀਆਂ ਨਿੱਤਾਬੱਧ ਚੱਲਣ ਵਾਲੀਆਂ ਭਾਈ ਸੇਵਾਵਾਂ ਨੇ, ਉਸ ਤੋਂ ਪਹਿਲਾਂ ਦਾਸ ਇੱਕ ਬੇਨਤੀ ਕਰਦੇ ਕਿ ਆਉਣ ਵਾਲੀ 12 ਫਰਵਰੀ ਨੂੰ ਸੰਗਤ ਜੀ ਜਿੱਦਣ ਮਾਘ ਮਹੀਨੇ ਦੇ ਜਾਪ ਜਿਹੜੇ ਆ ਉਹਨਾਂ ਦੀ ਸੰਪੂਰਨਤਾ ਹੀ ਹੋਣੀ ਹੈ, ਤੇ ਸਾਧ ਸੰਗਤ ਜੀ ਉਸ ਦਿਨ 12 ਫਰਵਰੀ ਨੂੰ ਲੋੜਵੰਦ ਧੀਆਂ ਦੇ, ਗਰੀਬ ਪਰਿਵਾਰਾਂ ਦੀ ਧੀਆਂ ਦੇ ਆਨੰਦ ਕਾਰਜ ਵੀ ਹੋਣੇ ਨੇ। ਇਹ ਕਾਰਜ ਮੇਰਾ ਨਹੀਂ, ਮੈਂ ਇਕੱਲਾ ਨਹੀਂ ਕਰ ਸਕਦਾ ਤੇ ਕੋਈ ਹੋਰ ਮਨੁੱਖ ਵੀ ਨਹੀਂ ਕਰ ਸਕਦਾ। ਇਹ ਸੰਗਤ ਦੀਆਂ ਸੇਵਾਵਾਂ ਦੇ ਨਾਲ ਹੀ ਭਾਈ ਇਹ ਕਾਰਜ ਹੋਣੇ ਆ। ਤੇ ਆਪ ਜੀ ਦੇ ਚਰਨਾਂ 'ਚ ਹੱਥ ਜੋੜ ਕੇ ਭਾਈ ਇਹ ਬੇਨਤੀ ਹੈ ਕਿ ਇਸ ਕਾਰਜ ਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ। ਉਹ ਧੀਆਂ ਨੂੰ ਸਮਾਨ ਵੀ ਦਿੱਤਾ ਜਾਣਾ ਹੈ, ਬਰਾਤਾਂ ਸਾਂਭੀਆਂ ਜਾਣੀਆਂ ਨੇ। ਇੱਕ ਵਿਆਹ ਕਰਨਾ ਹੋਵੇ ਸਾਧ ਸੰਗਤ ਜੀ, ਤੁਸੀਂ ਦੇਖੋ ਵੀ ਕਿੰਨਾ ਸਾਡਾ ਖਰਚ ਹੁੰਦਾ ਆ, ਕਿੰਨਾ ਸਾਨੂੰ ਟੈਨਸ਼ਨ ਹੁੰਦਾ ਆ। ਮਹਾਰਾਜ ਜੀਆਂ ਦੇ ਕਾਰਜ ਨੇ, ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਨੇ, ਤੇ ਇੱਕ ਮਾਘ ਮਹੀਨੇ ਦੇ ਜਾਪਾਂ ਦੀ ਸਮਾਪਤੀ ਤੇ ਮਾਘ ਮਹੀਨੇ ਦਾ ਫਲ ਬਾਬਾ ਨੰਦ ਸਿੰਘ ਜੀ ਨੇ ਦੱਸਿਆ ਏ ਵੀ 12 ਗੁਣਾ ਫਲ ਮਿਲਦਾ ਹੈ। ਕੋਈ ਅਸੀਂ ਧਾਰਮਿਕ ਕਰਮ ਕਰਦੇ ਹਾਂ, ਪਾਠ ਦਾ ਵੀ ਤੇ ਸੇਵਾ ਦਾ ਵੀ, ਜੇ ਅਸੀਂ ਦਾਨ ਪੁੰਨ ਕਰਦੇ ਹਾਂ ਨਾ, ਉਹਦਾ ਵੀ 12 ਗੁਣਾ ਫਲ ਮਿਲਦਾ ਹੈ। ਤੇ ਜ਼ਰੂਰ ਬੇਨਤੀ ਹੈ ਸਵੀਕਾਰ ਕਰਿਓ, ਵੱਧ ਚੜ੍ਹ ਕੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਬਾਕੀ ਨਿੱਤਾਬੱਧ ਚੱਲਣ ਵਾਲੀਆਂ ਸੇਵਾਵਾਂ ਜਿਹੜੀਆਂ ਨੇ ਸੰਗਤ ਜੀ, ਉਹਨਾਂ ਦੇ ਵਿੱਚ ਜਿਹੜੀ ਪਹਿਲੀ ਸੇਵਾ ਹੈ ਉਹ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਹਰ ਮਹੀਨੇ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਇਸ ਸਥਾਨ ਤੋਂ ਦਿੱਤਾ ਜਾਂਦਾ ਹੈ। 150 ਦੇ ਕਰੀਬ ਬੀਬੀਆਂ ਦੀ ਗਿਣਤੀ ਹੈ ਤੇ ਇਹ ਬੜੀਆਂ ਲੋੜਵੰਦ, ਜਿਨ੍ਹਾਂ ਦੇ ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ, ਥੋੜ੍ਹਾ ਬਹੁਤ ਜਿੰਨਾ ਵੀ ਸਰਦਾ ਬਣਦਾ ਰਾਸ਼ਨ ਇਸ ਸਥਾਨ ਤੋਂ ਉਹਨਾਂ ਬੀਬੀਆਂ ਨੂੰ ਦਿੱਤਾ ਜਾਂਦਾ ਹੈ। ਇਹ ਵੀ ਆਪ ਸਭ ਸੰਗਤਾਂ ਦੇ ਭਾਈ ਸਹਿਯੋਗ ਦੇ ਨਾਲ ਹੀ ਸਾਰੇ ਕਾਰਜ ਹੋ ਰਹੇ ਨੇ। ਇਸ ਤੋਂ ਇਲਾਵਾ ਸਾਧ ਸੰਗਤ ਜੀ ਜਿਹੜੀ ਦੂਸਰੀ ਸੇਵਾ ਹੈ, ਆਪ ਜੀ ਨੂੰ ਪਤਾ ਹੈ ਕਿ ਵਿਆਹ ਕਾਰਜ ਇੱਥੇ ਸਮੇਂ-ਸਮੇਂ ਤੇ ਗਰੀਬ ਪਰਿਵਾਰਾਂ ਦੀ ਧੀਆਂ ਦੇ ਹੁੰਦੇ ਨੇ, 1000 ਦੇ ਕਰੀਬ ਵਿਆਹ ਹੋ ਚੁੱਕੇ ਨੇ ਤੇ ਰਹਿੰਦੇ ਸਵਾਸਾਂ ਤੱਕ ਮਹਾਰਾਜ ਨੇ ਸੇਵਾ ਲਈ ਜਾਣੀ ਹੈ। ਪਹਿਲਾਂ ਬੇਨਤੀ ਕਰਤੀ ਹੈ ਕਿ ਹੁਣ 12 ਫਰਵਰੀ ਨੂੰ ਹੋਣੇ ਆ। ਇਸ ਤੋਂ ਅਗਲੀ ਸੇਵਾ ਸੰਗਤ ਜੀ ਹੈ ਕਿ ਕੁਛ ਐਸੀਆਂ ਧੀਆਂ ਨੇ ਜੋ ਪੜ੍ਹਨਾ ਚਾਹੁੰਦੀਆਂ ਨੇ ਪਰ ਘਰ ਦੇ ਹਾਲਾਤ ਨਹੀਂ ਸਾਥ ਦਿੰਦੇ, ਨਹੀਂ ਪੜ੍ਹ ਪਾਉਂਦੀਆਂ। ਸੋ ਉਹਨਾਂ ਨੂੰ ਪੜ੍ਹਨ ਦਾ ਮੌਕਾ ਦਿੱਤਾ ਜਾਂਦਾ, ਉਹਨਾਂ ਦੀ ਸਹਾਇਤਾ ਫੀਸਾਂ ਦੇ ਵਿੱਚ ਉਹਨਾਂ ਨੂੰ ਫੀਸ ਦਿੱਤੀ ਜਾਂਦੀ ਹੈ। ਪ੍ਰਾਈਵੇਟ ਸਕੂਲ 'ਚ ਪੜ੍ਹਦੀਆਂ ਨੇ ਉਹ ਧੀਆਂ, ਬੁੱਕਸ ਯੂਨੀਫਾਰਮ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਸੋ ਇਹ ਆਪ ਸਭ ਦੇ ਸਹਿਯੋਗ ਦੇ ਨਾਲ ਹੈ, ਇਹਦੇ 'ਚ ਮੇਰਾ ਕੁਛ ਨਹੀਂ ਕਿ ਮੈਂ ਸੇਵਾ ਕਰ ਰਿਹਾ, ਮੈਂ ਬਹੁਤ ਵੱਡਾ ਸੇਵਾਦਾਰ ਹਾਂ। ਅਸੀਂ ਤੇ ਸਾਧ ਸੰਗਤ ਜੀ ਉਸ ਮਾਲਕ ਦੇ ਦਰ ਘਰ ਦੇ ਕੂਕਰ ਹਾਂ, ਅਸੀਂ ਤੇ ਸਿਰਫ ਕੂਕ ਕੂਕ ਕੇ ਤੁਹਾਨੂੰ ਦੱਸਣਾ ਆ ਵੀ ਭਾਈ ਸੇਵਾ ਕਰ ਲਓ। ਸੇਵਾ ਕਰਨੀ ਨਹੀਂ ਕਰਨੀ ਤੁਹਾਡੇ ਤੇ ਹੈ, ਲੈਣੀ ਨਹੀਂ ਲੈਣੀ ਉਹ ਮਹਾਰਾਜ ਤੇ ਹੈ। ਅਸੀਂ ਤੇ ਭਾਈ ਬੇਨਤੀਆਂ ਕਰੀ ਜਾਣੀਆਂ ਨੇ। ਤੇ ਸਾਧ ਸੰਗਤ ਜੀ ਬਾਕੀ ਦੋ ਸੇਵਾਵਾਂ ਹੋਰ ਚੱਲਦੀਆਂ ਨੇ ਗਰੀਬ ਪਰਿਵਾਰਾਂ ਦੇ ਘਰਾਂ ਦੀ। ਇੱਕ ਤੇ ਘੁਮਰਾਏ ਨਗਰ ਦੇ ਵਿੱਚ ਚੱਲ ਰਹੀ ਹੈ ਵਿਧਵਾ ਬੀਬੀ ਦੇ ਘਰ ਦੀ ਸੇਵਾ, ਤੇ ਦੂਸਰੀ ਜੋ ਵਾਸ਼ਰੂਮ ਬਣ ਰਿਹਾ ਡਿਆਲ ਭੜੰਗ ਪਿੰਡ ਦੇ ਵਿੱਚ। ਤੇ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਆਪ ਜੀ ਹਿੱਸਾ ਪਾਇਓ। ਕਿਸੇ ਵੀ ਸੇਵਾ ਨਾਲ ਸੰਬੰਧਿਤ ਆਪ ਜੀ ਨੂੰ ਜਾਣਕਾਰੀ ਚਾਹੀਦੀ ਹੋਵੇ, ਆਪ ਜੀ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਸੇਵਾ ਦੇ ਬਾਰੇ 'ਚ। ਕਿਸੇ ਨੇ ਸੇਵਾ ਭੇਜਣੀ ਹੈ ਭਾਈ, ਉਹ ਵੀ ਜ਼ਰੂਰ ਸੰਪਰਕ ਕਰ ਲਿਆ ਕਰੋ, ਪਹਿਲਾਂ ਪੁੱਛ ਲਿਆ ਕਰੋ, ਫਿਰ ਹੀ ਸੇਵਾ ਭੇਜਿਆ ਕਰੋ। ਮਹਾਰਾਜ ਭਲੀ ਕਰਨਗੇ ਭਾਈ।
ਤੇ ਬਾਕੀ ਸੰਗਤ ਜੀ, ਹੁਣ ਸ਼ਹੀਦੀ ਦੇਗਾਂ ਦੇ ਬਾਰੇ 'ਚ ਇੱਕ ਬੇਨਤੀ ਹੈ ਕਿ ਸੰਗਤ ਬਹੁਤ ਸ਼ਹੀਦੀ ਦੇਗਾਂ ਬਾਰੇ ਮਾਇਆ ਭੇਜ ਦਿੰਦੀ ਹੈ, ਪਰ ਹੁਣ ਸ਼ਹੀਦੀ ਦੇਗ ਕੀ ਅਰਦਾਸ ਕਰਾਉਣੀ ਹੈ ਉਹ ਨਹੀਂ ਸੰਗਤ ਦੱਸਦੀ। ਫਿਰ ਹੁਣ ਦਾਸ ਓਨਾ ਸਮਾਂ ਅਰਦਾਸ ਨਹੀਂ ਕਰਾ ਸਕਦਾ ਜਿੰਨਾ ਸਮਾਂ ਆਪ ਜੀ ਕੋਈ ਪਰਚੀ ਜਾਂ ਕੋਈ ਦੱਸਦੇ ਨਹੀਂ ਕਿ ਅਰਦਾਸ ਕੀ ਕਰਾਉਣੀ ਹੈ। ਸਿਰਫ ਇੰਨਾ ਕਹਿ ਦਿੰਦੇ ਨੇ ਵੀ ਭਾਈ ਅਰਦਾਸ ਕਰਾਉਣੀ ਹੈ, ਕੋਲ ਤੇ ਦੱਸ ਦਿੰਦੇ ਨੇ, ਪਰ ਉਹ ਕੋਲ ਯਾਦ ਨਹੀਂ ਰਹਿੰਦੀ ਕਿਉਂਕਿ ਬਹੁਤ ਸਾਰੀਆਂ ਕੋਲਸ ਆਉਂਦੀਆਂ ਨੇ, ਕਈ ਨਹੀਂ ਵੀ ਚੁੱਕੀਆਂ ਜਾਂਦੀਆਂ। ਸੋ ਕੋਸ਼ਿਸ਼ ਕਰਿਆ ਕਰੋ ਭਾਈ, ਇੱਕ ਵਾਰੀ ਮੈਸੇਜ ਕਰਕੇ ਅਰਦਾਸ ਤੇ ਨਾਮ ਲਿਖ ਦਿਆ ਕਰੋ, ਫਿਰ ਤੁਹਾਡੀ ਸ਼ਹੀਦੀ ਦੇਗ ਦੀ ਰਗੜੇ ਦੀ ਅਰਦਾਸ ਜਿਹੜੀ ਸ਼ਹੀਦਾਂ ਦੇ ਅਸਥਾਨਾਂ ਤੇ ਹੋਈ ਸਹੀ ਤਰੀਕੇ ਨਾਲ ਹੋ ਸਕਦੀ ਹੈ। ਸੋ ਮਹਾਰਾਜ ਜ਼ਰੂਰ ਕਿਰਪਾ ਕਰਨਗੇ ਭਾਈ, ਸ਼ਹੀਦੀ ਦੇਗਾਂ ਸੰਗਤਾਂ ਕਰਾਉਂਦੀਆਂ ਨੇ ਕਿਉਂਕਿ ਗਿਣਤੀ ਜ਼ਿਆਦਾ ਹੋ ਜਾਂਦੀ ਹੈ ਤੇ ਕਈ ਵਾਰੀ ਭੁੱਲ ਵੀ ਜਾਂਦਾ ਦਾਸ ਤੋਂ, ਯਾਦ ਆਪ ਜੀ ਕਰਵਾ ਦਿਆ ਕਰੋ। ਬਾਕੀ ਸੰਗਤ ਜੀ, ਚਨਿਆਂ ਦੀ ਸੇਵਾ ਜਿਨ੍ਹਾਂ ਸੰਗਤਾਂ ਦੀ ਸੀ ਨੋਟ ਉਹ ਕਰਿਓ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਯਾਦ ਹੈ ਕਿ 10-12 ਭੈਣਾਂ ਸੀ ਜਿਨ੍ਹਾਂ ਦੇ ਮੈਸੇਜ ਆਏ ਸੀ, ਜਿਨ੍ਹਾਂ ਨੇ ਚਨਿਆਂ ਦੀ ਸੇਵਾ ਕਰਨੀ ਸੀ, ਮਾਇਆ ਉਹਨਾਂ ਨੇ ਭੇਜਤੀ ਸੀ, ਪਰ ਹੁਣ ਦਾਸ ਨੂੰ ਇਹ ਨਹੀਂ ਪਤਾ ਵੀ ਕਿੰਨੀ ਕਿੰਨੀ ਮਾਇਆ ਕਿਹੜੀ ਕਿਹੜੀ ਭੈਣ ਨੇ ਭੇਜੀ ਸੀ। ਸੋ ਬੇਨਤੀ ਉਹਨਾਂ ਭੈਣਾਂ ਲਈ ਹੈ ਵੀ ਤੁਸੀਂ ਦੱਸ ਦਿਓ ਵੀ ਕਿੰਨੀ ਕਿੰਨੀ ਚਨਿਆਂ ਦੀ ਸੇਵਾ ਆਪ ਜੀ ਨੇ ਭੇਜੀ ਸੀ। ਫਿਰ ਉਹ ਹੁਣ ਸਮਾਗਮ ਹੋਣਾ ਹੈ ਬਾਬਾ ਅਨੋਖ ਸਿੰਘ ਦੇ ਸਮਾਧੇ ਤੇ, ਉੱਥੇ ਆਪ ਜੀ ਦੇ ਚਨੇ ਵੀ ਪਹੁੰਚਾ ਦਿੱਤੇ ਜਾਣਗੇ। ਜ਼ਰੂਰ ਬੇਨਤੀ ਸਵੀਕਾਰ ਕਰਿਓ। ਕੁਛ ਭੈਣਾਂ ਨੇ ਵਸਤਰਾਂ ਵਾਸਤੇ ਕਿਹਾ ਸੀ, ਹੁਣ ਦਾਸ ਨੂੰ ਨਾਮ ਹੀ ਵਿਸਰ ਗਿਆ, ਸ਼ਾਇਦ ਇੱਕ ਕੁਲਵਿੰਦਰ ਕੌਰ ਭੈਣ ਸੀ। ਸੋ ਤੇ ਬਾਕੀ ਜੋ ਭੈਣਾਂ ਨੇ, ਇੱਕ ਭੈਣ ਦਾ ਤੇ ਦਾਸ ਨੂੰ ਸ਼ਾਇਦ ਦਾਜ, ਬਾਕੀ ਜਿਹੜੀਆਂ ਭੈਣਾਂ ਸੀ ਉਹ ਜਾਂ ਵੀਰ ਸੀ ਜਿਨ੍ਹਾਂ ਨੇ ਸੇਵਾ ਭੇਜੀ ਸੀ, ਉਹ ਬੇਨਤੀ ਉਹਨਾਂ ਦੇ ਚਰਨਾਂ 'ਚ ਹੈ ਵੀ ਭਾਈ ਤੁਸੀਂ ਯਾਦ ਕਰਾ ਦਿਓ ਵੀ ਕਿੰਨੇ ਵਸਤਰਾਂ ਦੀ ਸੇਵਾ ਭੇਜੀ ਸੀ। ਮਹਾਰਾਜ ਭਲੀ ਕਰਨਗੇ। ਤੇ ਜਿਨ੍ਹਾਂ ਨੇ ਜੋ ਚੋਲੇ ਨੇ ਟਾਹਲਾ ਸਾਹਿਬ ਦੇ, ਜੋ ਅੰਗੀਠਾ ਸਾਹਿਬ ਦੇ ਚੋਲੇ ਨੇ, ਸ਼ਹੀਦਾਂ ਦਾ ਅੰਗੀਠਾ ਸਾਹਿਬ ਹੈ ਜਿਹੜਾ, ਬਾਬਾ ਅਨੋਖ ਸਿੰਘ ਦੇ ਅੰਗੀਠਾ ਸਾਹਿਬ ਦੇ ਚੋਲੇ ਨੇ, ਜਿਨ੍ਹਾਂ ਨੇ ਉਹਨਾਂ ਦੀ ਸੇਵਾ ਲਈ ਪੁੱਛਿਆ ਸੀ ਜਾਂ ਕਿਹਾ ਸੀ ਸੰਗਤ ਜੀ, ਉਹ ਵੀ ਦੱਸ ਦਿਓ ਇੱਕ ਵਾਰੀ। ਮਹਾਰਾਜ ਕਿਰਪਾ ਕਰਨਗੇ, ਭਲਾ ਕਰਨਗੇ ਤੇ ਸਾਧ ਸੰਗਤ ਜੀ ਬਖਸ਼ਿਸ਼ਾਂ ਵਰਤਾਉਣਗੇ। ਜ਼ਰੂਰ ਬੇਨਤੀਆਂ ਆਪ ਜੀ ਸਵੀਕਾਰ ਕਰਿਓ ਜੀ।